ਇਹ ਕਰ ਲਈ 72 ਦੀ ਪਹੁੰਚ ਕਰਦੇ 72
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ
ਠੀਕ ਹੈ,
ਹੈ
ਕਰਦੇ ਹਾਂ ਤੁਹਾਡਾ
ਠੀਕ ਹੈ।
ਵੀਡੀਓ 72 ਦੀ
ਰਾਜ ਸੰਧੂ ਫਾਰਮਿੰਗ ਦੇ ਵਿੱਚ।
ਨਹੀਂ ਦੇਣੀ ਗਾਂ ਚੰਗੀ ਹੈ।
ਦੋਸਤੋ, ਅੱਜ ਪਹੁੰਚ ਚੁੱਕੇ
ਇਹ ਵੀ
ਚੱਲ ਦੋ ਤਿੰਨ ਮਗਰੋਂ ਨਿੱਕੇ ਨਿੱਕੇ ਮੁੱਲ ਹੀ ਕਰੀ ਜਾਂਦੇ।
ਹਾਂ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਕਾਰਡ ਤੇ ਹਜ਼ਾਰ ਕੇ ਜਾਂਦੇ 3000 ਪਾਉਣਾ ਪੈ ਜਾਣਾ ਤੇ 70 71 ਦੀ ਕਰਦੇ ਆਹ ਜਿਹੜੀ ਕਰਦੇ ਇਹ 60,000 ਖਣ ਕਰਦੇ ਹੈ,
ਓਨਰ ਵੀਰ ਸਤਨਾਮ ਸਿੰਘ ਉਹਨਾਂ ਦੇ ਘਰ ਆਏ ਆ। ਸੋ ਸਾਰੇ ਭਰਾਵਾਂ ਨੂੰ ਪਤਾ ਹੀ ਆ, ਵਪਾਰ ਲੈਣ ਦਾ ਕੰਮ ਇਹਨਾਂ ਦਾ। ਸੋ ਮਾਲ ਵੱਡੀ ਗਿਣਤੀ ਦੇ ਵਿੱਚ ਇਸ ਕਿਲੇ ਤੇ ਤਕਰੀਬਨ 8-7 ਨਗ ਜਿਹੜੇ ਆ,
ਆਹ ਠੀਕ ਹੈ।
ਇਹਨੂੰ ਕਰਦੇ 46 47 47 ਪਹੁੰਚ ਕਰਦੇ।
ਉਹ ਆਪਾਂ ਤੁਹਾਨੂੰ ਦਿਖਾਉਂਦੇ ਰਹੀਦਾ ਹਰੇਕ ਪੂਰ ਦੇ ਵਿੱਚ। ਅੱਜ ਵੀ ਤਕਰੀਬਨ ਵਹਿੜਾਂ ਵੀ ਤੁਹਾਨੂੰ ਦਿਖਾਉਣੀਆਂ ਆਪਾਂ, ਠੀਕ ਆ ਜੀ, ਜਿਹਦੇ ਵਿੱਚ
ਇਹ ਵੀ 35 ਦੀ, ਇਹ 36 ਜਿਆਦਾ ਵੱਡੀ ਹੈ।
ਚੱਲ ਮੈਂ ਦੋ ਤਿੰਨ ਤਿੰਨ ਮਗਰੋਂ ਛੱਡੀ ਜਾਊਂਗਾ।
ਕੋਈ ਇੱਕ ਅੱਧਾ ਨਗ ਜਿਹੜਾ ਉੱਚੇ ਬੱਚੇ ਦੇ ਵਿੱਚ ਤੇ ਤੋਕੜ ਗੱਭਣ ਵੀ ਦਿਖਾ ਦਾਂਗੇ ਇੱਕ ਅੱਧਾ ਨਗ ਤੁਹਾਨੂੰ ਵਹਿੜਾਂ ਦੇ ਵਿੱਚ।
ਇਹ ਵੀ 28, ਮੈਂ 32 ਆਖੂੰ।
ਖਾਸ ਤੌਰ ਤੇ ਕੁਝ ਕੁ ਜਿਹੜੀਆਂ ਵਹਿੜਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ, ਕੋਈ ਗੱਭਣ ਨਗ ਵੀ ਹੋਇਆ ਤਾਂ ਬਿਲਕੁਲ ਤੁਹਾਨੂੰ ਡਿਟੇਲ ਦੇ ਵਿੱਚ ਪੂਰੀ
ਇਹ ਵੀ 35 ਕਰਦੀ ਆ ਠੀਕ 35 ਦੀ ਆ 35 ਚੰਗੀ, ਇਹਨੂੰ ਭਾਵੇਂ ਬੋਰੀ ਦੀ ਕਰ ਦੇ।
ਇਹ ਬੋਡੀ ਦੀ ਕਰਨੀ ਆ 35 ਜ਼ਿਆਦਾ ਨਹੀਂ,
ਜਾਣਕਾਰੀ ਮਿਲ ਜੂਗੀ। ਇੱਕ ਮਾਲੀ ਦਿਖਾਵਾਂਗੇ ਨੀਲੀ ਰਾਵੀ ਦਾ,
ਅੱਛੀ ਚੰਗੀ ਹੈ,
ਅੱਛੀ ਤੇ ਚੰਗੀ ਹੈ, 35 ਜ਼ਿਆਦਾ ਹੀ 30 ਦੀ ਚੰਗੀ ਹੈ।
ਬਾਕੀ ਰੇੜੀ ਲੱਗਾ ਚਾਹੇ ਮੱਝਾਂ ਕ੍ਰੋਸ ਜੰਪ ਕਰਦਾ, ਪੂਰੀ ਡਿਟੇਲ 'ਚ ਚੱਲਾਂਗੇ।
ਚਲ ਠੀਕ ਠੀਕ ਹੈ। ਆਹ 6 ਮਹੀਨੇ ਦੀ ਆ ਦੁੱਧ ਮੈਂ 10
ਤੇ ਨਾਲ ਦੀ ਨਾਲ ਹੀ ਇੱਧਰ ਇੱਕ ਕੈਮਰਾ ਮਾਰ ਕੇ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ। ਇਧਰਲੇ ਪਾਸੇ ਦੋਸਤੋ ਬਿਲਕੁਲ ਡੇਅਰੀ ਪਰਪਸ ਵਾਸਤੇ ਕਿਸੇ ਭਰਾ ਨੇ, ਠੀਕ ਆ ਜੀ, ਨਵੀਂ ਡੇਅਰੀ ਓਪਨ ਕੀਤੀ ਹੈ, ਚਾਹੇ ਤੁਹਾਡੀ ਰੂਟੀਨ ਦੇ ਵਿੱਚ ਕੋਈ ਡੇਅਰੀ ਚੱਲਦੀ ਆ, ਉਹਦੇ ਵਿੱਚ ਕੈਂਡੀ ਦੀ ਲੋੜ ਆ ਕਿਸੇ ਭਰਾ ਨੂੰ, ਠੀਕ ਆ ਜੀ।
ਆ ਤੁਹਾਡੇ ਕੋਲ
ਤੇ 10 ਕੁਇੰਟਲ ਅਪਰੋਕਸੀਮੇਟਲੀ ਕੋਈ 10 ਕੁਇੰਟਲ ਮਿਲਕ ਕਪੈਸਿਟੀ ਵਾਲੀ ਜਿਹੜੀ ਤੁਹਾਨੂੰ ਇਹ ਕੈਂਡੀ ਦਿਖਾ ਦਿਆਂਗੇ ਆਪਾਂ।
ਆ ਤੁਹਾਡਾ ਮੁੜ ਕੇ ਤਿਲਕੇ ਨਾਲ ਪੌੜਾ ਪਾਸੇ ਰੱਖ
ਬਾਕੀ ਕੰਪਰੈਸ਼ਰ ਵਗੈਰਾ ਇਹਦੇ ਨਾਲ ਪ੍ਰੋਪਰ ਆ, ਜਿਹੜੀ ਇਹਦੇ ਨਾਲ ਮਤਲਬ ਕਿ ਅਸੈਸਰੀ ਹੈਗੀ ਆ ਸਾਰੀ, ਠੀਕ ਆ ਜੀ, ਉਹ ਪੂਰੀ ਤੁਹਾਨੂੰ ਨਾਲ ਮਿਲ ਜੂਗੀ। ਤੇ ਥੋੜੀ ਬਹੁਤੀ ਰਿਪੇਅਰਿੰਗ ਮੰਗਦੀ ਆ, ਠੀਕ ਆ ਜੀ, ਉਹ ਮੇਰਾ ਭਰਾ ਕੋਈ ਵੀ ਇੱਥੇ ਆਣ ਕੇ ਵੇਖ ਸਕਦਾ। ਜਿੱਦਾਂ ਥੋੜੇ ਬਾਦੇ ਆ ਕਬਜ਼ੇ ਕੁਬਜ਼ੇ ਹੈਗੇ, ਠੀਕ ਆ ਜੀ, ਇਹ ਲੱਗਣ ਲੁੱਗਣ ਵਾਲੇ ਆ ਕੁਝ, ਜਿੱਦਾਂ ਵੀ ਥੋੜੀ ਬਹੁਤੀ ਕੋਈ ਰਿਪੇਅਰਿੰਗ ਹੋਈ, ਉਹ ਤੁਸੀਂ ਰਿਪੇਅਰਿੰਗ ਕਰਾ ਕੇ ਬਿਲਕੁਲ ਔਨ ਕੰਡੀਸ਼ਨ ਦੇ ਵਿੱਚ ਇਹਨੂੰ ਚਾਲੂ ਕਰ ਸਕਦੇ ਜੇ। ਇਹ ਜਿਹੜੀ ਮੌਜੂਦ ਆ ਵੀਰ ਸਤਨਾਮ ਸਿੰਘ ਉਹਨਾਂ ਦੇ ਕੋਲ, ਐਂਡ ਦੇ ਵਿੱਚ ਰੇਟ ਵੀ ਤੁਹਾਨੂੰ ਦੱਸਾਂਗੇ। ਬਾਕੀ ਬਿਲਕੁਲ ਜਿਹੜੀ ਤੁਹਾਨੂੰ ਦੱਸ ਹੀ ਦਿੱਤਾ ਵੀ 10 ਕੁਇੰਟਲ ਮਿਲਕ ਕਪੈਸਿਟੀ ਵਾਲੀ ਇਹ ਜਿਹੜੀ ਕੈਂਡੀ ਤੁਹਾਨੂੰ ਐਂਡ ਦੇ ਵਿੱਚ ਆਪਾਂ ਦਿਖਾ ਦਿਆਂਗੇ, ਪੂਰੀ ਡਿਟੇਲ ਦੇ ਦਿਆਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ 11 ਅਕਤੂਬਰ ਤੇ ਸਮਾਂ ਬਿਲਕੁਲ ਸ਼ਾਮ ਦੇ ਕੋਈ 4 ਵਜੇ ਦਾ ਟਾਈਮ ਆ।
ਪੌੜਾ ਪਾਸੇ ਰੱਖ।
ਸਭ ਤੋਂ ਪਹਿਲਾਂ ਵੀਰ ਸਤਨਾਮ ਸਿੰਘ ਜੀ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਠੀਕ ਕਿਰਪਾ ਕਿਰਪਾ ਮਹਾਰਾਜ, ਤੁਸੀਂ ਸੁਣਾਓ?
ਹੋਰ ਭਾਜੀ ਠੀਕ? ਬਹੁਤ ਵਧੀਆ ਜੀ। ਹੋਰ ਇੱਥੇ ਠੀਕ ਠਾਕ ਭਾਜੀ?
ਹੋਰ ਭਾਈ ਕੀ ਹਾਲ ਚਾਲ? ਵਧੀਆ ਭਾਈ।
ਸ਼ੁਕਰ ਆ। ਓਕੇ ਵੀਰ ਸਤਨਾਮ, ਮਾਲ ਅੱਜ ਵੀ ਤਕਰੀਬਨ ਕੋਈ 8-7 ਕੁ ਨਾਗ ਹੈਗੇ ਆ।
ਹਾਂਜੀ ਆਇਆ ਜੀ।
ਠੀਕ ਆ। ਵਹਿੜਾਂ ਵਿੱਚ ਇੱਕ ਉੱਚੇ ਬੱਚੇ ਦੇ ਵਿੱਚ ਆ ਤੇ ਇੱਕ ਤੋਕੜ ਗੱਭਣ ਆ ਗਈ ਆ।
ਹਾਂਜੀ, ਇੱਕ ਤੋਕੜ ਕੇ ਦੋ ਬਿਨਾਂ ਬੱਚੇ ਤੋਂ ਜੀ, ਤੇ ਮਤਲਬ ਤਿੰਨ ਤਾਜ਼ੀਆਂ ਐ ਤੇ ਚਾਰ ਹੀ ਤਾਜ਼ੀਆਂ, ਕੋ ਵੱਛੀ ਨਾ ਥੋੜੀ ਜਿਹੀ ਗੱਲ ਜੀ ਚੱਲਣ ਦੀ, ਉਹ ਸੇਲ ਹੋਇਆ ਕੀ ਆ ਜੀ।
ਠੀਕ ਹੈ ਜੀ। ਠੀਕ ਆ ਜੀ। ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਆਰਡਰਲੈਂਡ 25-26 ਕਿਲੋ ਵਾਲੀ ਹੈ ਭਾਈ।
ਆ ਠੀਕ ਆ, ਠੀਕ ਆ, ਠੀਕ ਆ। ਸੂਈ ਸਵਾਈ ਉਹ ਵੀ
ਹੁਣ 25 ਸੂਈ, ਹੁਣ 25 ਕਿਲੋ ਦੁੱਧ ਹੋਊਗਾ।
ਆ ਸੂਈ ਬੱਚਾ ਬੱਚਾ।
ਚੰਗੀ ਆ ਵੈੜ, ਤਾਂ ਹੀ ਸਾਈਡ ਤੇ ਕਰਤੀ ਹਨਾ।
ਹਾਂ,
ਹਾਂਜੀ, ਫਿਰ ਆਈਆਂ ਚਲੋ ਜੇ ਹੋ ਗਈ ਗੱਲ
ਠੀਕ ਆ, ਠੀਕ, ਠੀਕ ਆ।
ਉਹ ਵੀ ਹੈਗੀ ਤਿਆਰੀ ਉਹਦੀ ਵਿੱਚ ਤੇ ਹੁਣੇ ਸੇਲ ਹੋ ਗਈ। ਇੱਕ ਮੈਂ ਨੀਲੀ ਦੀ ਬਹੁਤ ਚੰਗੀ, ਉਹ ਵੀ 10 ਮਿੰਟ ਹੋ ਗਏ ਆ
ਆ
ਉਹ ਲੈ ਗਏ ਹੋਣੇ ਤੇ
ਲੈ ਗਏ ਆ, ਤੇ ਉਹ ਵੀ ਸੇਲ ਹੋ ਗਈ।
ਠੀਕ ਆ, ਠੀਕ ਆ।
ਕਰਨਾ
ਬਾਕੀ ਮਾਲ ਚਲੋ ਅੱਜ ਵੀ ਸੁੱਖ ਨਾਲ ਕੋਈ 8-7 ਨਾਗ ਆ। ਬਾਕੀ ਸੋਏ ਸਵਾਏ ਵੀਰ ਅੱਜ ਜਿਹੜੇ ਕਿੰਨੇ ਆ ਨਾਗ ਹੁਣ ਮੌਕੇ ਤੇ ਤਾਜੇ?
10
ਸਾਰਾ ਮਾਲ ਵਿੱਚ ਸੋਇਆ ਹੀ ਆ ਜੀ,
ਤਿੰਨ ਤਾਜ਼ੀਆਂ
ਠੀਕ ਆ।
ਮਤਲਬ ਕੋਈ ਤਾਜ਼ੀ
ਸੂਈਆਂ ਭਾਜੀ
ਹਾਂ
ਕਿਲੋ, ਕੋਈ ਬਿਨਾਂ ਬੱਚੇ ਤੋਂ ਟੋਕੜ ਕੇ।
ਤੇ ਇੱਕ ਤੋਕੜ ਗੱਭਣ, ਇੱਕ ਬੱਚੇ ਵਾਲੀ ਤੇ ਦੋ ਬਿਨਾਂ ਬੱਚੇ ਤੋਂ ਤੇ ਇੱਕ ਮਾਲੀ।
ਆ ਆ ਚਲੋ ਗੱਲਬਾਤ ਕਰਦੇ ਆ, ਬਾਕੀ ਵੇਰਵਾ ਵਧੇਰੇ ਮਿਲਦਾ ਜਾਊਗਾ।
ਹਾਂਜੀ,
ਹਾਂਜੀ,
ਸੋ ਸ਼ੁਰੂਆਤ ਕਰਦੇ ਆ ਪਹਿਲੇ ਨੰਬਰ ਤੋਂ। ਇੱਥੋਂ ਇੱਕ ਲਾਲ ਰੰਗ ਦੇ ਵਿੱਚ ਜਿਹੜੀ ਵੈੜ ਇੱਕ ਵਾਰੀ ਤੁਹਾਨੂੰ ਆਪਾਂ ਦਿਖਾਉਣੇ ਆ, ਠੀਕ ਆ ਜੀ।
ਥੋੜਾ ਪਾਸੇ। ਹਾਂਜੀ,
ਬਾਕੀ ਕ੍ਰਾਸ ਬਰੀਡ ਦੇ ਵਿੱਚ ਆ, ਕੋਈ ਸਾਹੀਵਾਲ ਦਾ ਕ੍ਰਾਸ। ਬਾਕੀ ਹਵਾਨੇ ਲੇਵੇ ਦੀ ਖਬਰਦਾਰ ਆ ਕਰਮਾਂ ਵਾਲੀ, ਪੂਰੀ ਗੱਲਬਾਤ ਕਰਦੇ ਆ ਆਪਾਂ। ਇਹ ਵੀਰ ਤਾਜੀ ਸੂਈ ਹੈ, ਕਿੰਨੇ ਦਿਨ ਹੋ ਗਏ ਇਹਨੂੰ?
ਇਹ ਕੱਲ ਦੀ ਸੂਈ ਵੀਰ ਜੀ, ਵੱਛੀ ਮਗਰ ਜੀ।
ਕੱਲ ਦੀ ਸੂਈ ਆ, ਮਗਰ ਵੱਛੀ ਆ ਗਈ ਆ।
ਹਾਂਜੀ,
ਸੋ ਪੂਰਾ ਤਸੱਲੀ ਨਾਲ ਦਿਖਾਵਾਂਗੇ ਤੁਹਾਨੂੰ, ਠੀਕ ਆ ਜੀ। ਮਗਰ ਵੱਛੀ ਆ, ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ।
ਆ ਬੱਚਾ ਪੈਂਦਾ ਹਲੇ ਇਧਰ, ਆ ਬੱਚਾ ਇਧਰ ਪੈਣ ਹਲੇ, ਆ ਬੱਚਾ ਥਣ ਬੜਾ ਚੁਆਈ ਬੜੀ ਖਾਸ ਲੱਗੀ ਜੀ।
ਸੋ ਇੱਧਰ ਇੱਕ ਵਾਰੀ ਮਾਰੋ ਨਿਗਾਹ। ਬਾਕੀ ਥਣ ਥੁਣ ਬੜਾ ਵਧੀਆ ਲੱਗਾ ਇਹਨੂੰ ਹਨਾ। ਠੀਕ ਆ ਜੀ।
ਬਾਕੀ ਸੀਲ ਠੰਡੀ ਕਰਮਾਂ ਵਾਲੀ ਬਹੁਤ, ਬਿਨਾਂ ਮੰਗੇ ਜਿੱਦਾਂ ਮਰਜ਼ੀ ਚੁਆਈ ਕਰੋ,
ਅੱਛਾ, ਬੱਚਾ ਲਾ ਕੇ ਜਦੋਂ ਮਰਜ਼ੀ ਬਿਨਾਂ ਪੰਗੇ ਤੋਂ ਚੋਵੋ।
ਬਿਨਾਂ ਮੰਗੇ ਤੋਂ, ਬਿਨਾਂ ਮੰਗੇ ਤੋਂ ਬਹੁਤ।
ਠੀਕ ਹੈ ਭਰਾ। ਤੇ ਇਹ ਫਿਰ ਸਤਨਾਮ ਕੋਈ ਦੋ ਕੁ ਚਵਾਈਆਂ ਹੋ ਗਈਆਂ, ਬੋਲਾ ਕਿੰਨਾ ਕਿਤੇ ਥੱਲੇ?
ਹਾਂਜੀ, ਇਹਦੇ ਕੋਲ ਵੀਰ ਜੀ ਹੁਣ ਆਇਆ ਟਾਈਮ ਤੇ ਕੋਈ 13-14 ਕਿਲੋ ਬੋਲਾ ਹੋਊਗਾ।
13-14 ਕਿਲੋ।
ਹਾਂਜੀ, ਇਹ ਵੀਰ ਜੀ ਆਪਾਂ ਤਾਂ ਇੱਥੋਂ ਲਾਗੋਂ ਲਈ ਆ, ਆਪਣੇ ਗੁਰਦੁਆਰਾ ਸਾਹਿਬ ਉੱਥੋਂ ਲਈ ਆ ਜੀ, ਇੱਥੇ ਝੁੱਟੀਆਂ ਦੇ।
ਲਓ ਜੀ 13। ਹਾਂਜੀ ਆ
ਇਹ ਉਹ ਬਾਬਿਆਂ ਦੇ ਪੀਲੇ ਸੂਏ ਅਸੀਂ ਗੰਗਾ ਨਗਰੋਂ ਲਿਆਂਦੀ ਹੈ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ।
20 ਪਲੱਸ ਚੱਲੀ ਜਾਂਦੇ ਸੀ ਪਹਿਲੇ ਨੇ। ਹਾਂਜੀ, ਤੇ ਐਤਕੀ ਉਹਨਾਂ ਘਿਓ ਘਿਆ ਬੜਾ ਤਾਂ ਸਾਂਭੀ ਚੰਗੀ ਆ।
ਪਲੀ ਪਲੀਤੀ ਬਹੁਤ ਆ।
ਹਾਂਜੀ ਹਾਂਜੀ
ਲਓ ਜੀ, ਮੱਝਾਂ ਵਾਂਗੂ ਪਲੀ ਪਲੋਸੀ ਆ। ਸੋ ਵਜਨ ਵਟਾ ਤੁਹਾਡੇ ਸਾਹਮਣੇ ਆ। ਥਣ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ, ਉੱਤੋਂ ਵੀ ਚਮਕ ਦਮਕ ਬੜੀ ਆ। ਰੈੱਡ ਕਲਰ ਦੇ ਵਿੱਚ ਆ, ਲਾਲ ਰੰਗ, ਵਿਰਲ ਵੰਡ ਚੰਗੇ ਆ। ਦੂਜਾ ਸੂਆ ਜਿਹੜੀ ਸਾਹਮਣੇ ਤੁਸੀਂ ਇਹ ਵੈੜ ਦੇਖ ਰਹੇ ਜੇ। ਸੋ ਵੱਛੀ ਨੂੰ ਜਨਮ ਦਿੱਤਾ ਹੈ ਵੀ ਮਗਰ ਇਹਦੇ ਵੱਛੀ ਫੀਮੇਲ ਕਾਫ।
ਹਾਂਜੀ
ਬਾਕੀ ਆ ਤੁਸੀਂ ਇੱਕ ਵਾਰੀ ਨਿਗਾਹ ਦੇ ਵਿੱਚੋਂ ਕੱਢੋ, ਠੀਕ ਆ ਜੀ। ਲੇਵੇ ਆਰਡਰ ਦੀ ਸਾਫ ਸੁਥਰੀ ਆ। ਅਜੇ ਤਕਰੀਬਨ ਦੋ ਕੀ ਚਵਾਈਆਂ ਇਹਦੀਆਂ ਹੋਈਆਂ ਨੇ। ਕੋਈ ਗੱਲ ਨਹੀਂ ਮਿੱਤੇ, ਇਹਨੂੰ ਲੰਮਾ ਤੋਰਦੇ ਆਂ।
ਹਾਂਜੀ ਹਾਂਜੀ,
ਸੋ ਦੋ ਹੀ ਚਵਾਈਆਂ ਹੋਈਆਂ ਨੇ ਅਜੇ ਤੱਕ
ਸਾਫ ਕਰਤੀ ਸਵੇਰੇ ਬਿਲਕੁਲ ਐ ਡੋਕਰ ਵੀ ਨਹੀਂ ਛੱਡਿਆ ਆ।
ਆ।
ਚੋਣ ਜਾਣ ਵੀ ਬੜੀ ਸਾਫ ਸੁਥਰੀ ਕਰਨ ਵਾਲੀ।
ਠੀਕ ਆ ਜੀ। ਲਓ ਜੀ, ਬਹੁਤ ਸੋਹਣਾ ਸ਼ਾਨਦਾਰ ਲੇਵਾ, ਠੀਕ ਆ ਜੀ। ਸੋ ਟਿਕਾਣੇ ਤੇ ਲੇਵਾ। ਬਾਕੀ ਕੋਈ ਵੀ ਸੱਜਣ ਵੀਰ ਬੱਚਾ ਲਾਵੇ, ਇਸੇ ਤਰ੍ਹਾਂ ਬੱਚਾ ਲਾ ਕੇ ਤੁਸੀਂ ਬਹਿ ਜਾਓਗੇ ਤੇ ਬੰਗਾ ਪਾਉਣ ਦੀ ਵੀ ਲੋੜ ਨਹੀਂ ਗੀ।
ਮੰਜਾ ਖੜਾ ਕਰਦੇ ਕਿੱਥੇ ਆ ਮੰਜਾ ਇੱਥੇ।
ਨਹੀਂ ਭਾਈ, ਬੱਚਾ ਲਾ ਗਿਆ ਬੰਦਾ।
ਤੇ ਆ ਠੀਕ ਆ, ਠੀਕ ਆ, ਠੀਕ ਆ, ਠੀਕ ਆ। ਓਕੇ ਵੀਰ ਸਤਨਾਮ, ਚੰਗੀ ਬੱਚੀ ਆ ਵੀਰ, ਕੀ ਡਿਮਾਂਡ ਮੁੱਲ ਰਹੂਗਾ ਇਹਦਾ?
ਮੁੱਲ ਵੀਰ ਜੀ ਇਹਦਾ ਭਾਵੇਂ 80 ਕਰ ਲਈਏ, ਭਾਵੇਂ 75 ਕਰ ਲਈਏ, ਇਹ 73,000 ਦੀ ਦੇ ਦਾਂਗੇ।
ਆ 73,000 ਦੀ ਪੂਰੀਆਂ ਕਸਰਾਂ ਕੱਢ ਕੇ ਜਿਵੇਂ ਦੀਵਾਲੀ ਆਉਂਦੀ ਜਾਂਦੀ ਹੈ, ਮਾਲ ਆਪਾਂ ਉਸ ਹਿਸਾਬ ਨਾਲ ਦੇਣਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਮਾਲ ਬਿਲਕੁਲ ਰੋਕਣਾ ਵੀਰ ਜੀ। ਐਡੀ ਵੱਛੀ ਉਧਰ ਆਪਾਂ 88 ਦੀ ਵੇਚੀ ਆ, ਚਲੋ ਆਪਾਂ ਰੋਕ ਜੇ ਹਿਸਾਬ ਨਾਲ ਮਾਲ ਦਾ ਦੱਸਿਆ ਲਿਆ ਉਸ ਹਿਸਾਬ ਨਾਲ ਦੇਣਾ, ਆਪਾਂ ਕੋਈ ਲੰਮਾ ਚੌੜਾ ਕੰਮ ਨਹੀਂ ਕਰਨਾ ਜੀ।
ਆ
ਹਾਂਜੀ, 70 ਤੇ 3,
ਤੇ ਕਿੰਨਾ ਗਿਆ ਭਾਈ? ਚੱਲ 71 ਦੀ ਦੇ ਦਾਂਗੇ ਭਾਈ।
71,000 ਦੀ
ਆ 500 ਦੀਵਾਲੀ ਕਰਕੇ ਹੋਰ ਛੋਟ ਕਰ ਦਾਂਗੇ।
ਲੈ ਕਰਕੇ ਖੁੱਲੀਆਂ ਛੋਟਾਂ।
ਹਾਂ, 70 500 ਦੀ ਦੇ ਦਾਂਗੇ ਭਾਜੀ।
ਲਓ ਵੀ 70,500 ਦੀ ਹੋ ਗਈ ਜੇ।
70 500 ਦੀ ਮਾਝੀ ਲੈ ਨਹੀਂ ਭੈਣ ਭਰਾਵਾਂ ਨੇ ਆ, ਨਾਲੇ ਮਗਰ ਵੱਛੀ ਚੰਗੀ ਆ।
ਆ ਮੱਝ ਮੱਝ ਹੀ ਹੈਗੇ। ਬਾਕੀ ਕੱਦ ਕਾਠ ਸੋਹਣਾ ਹੈ ਤੇ ਪਸੰਦ ਆਊਗੀ।
ਹਾਂਜੀ
ਮਗਰ ਬੱਚੀ ਆ। ਅੱਗੇ ਸੈਕਿੰਡ ਨੰਬਰ ਤੇ ਚੱਲਦੇ ਆ ਤੇ ਮਗਰ ਇਹਦੇ ਵੀ ਬੱਚੀ ਆ।
ਹਾਂਜੀ, ਇਹ ਤੀਜਾ ਸੂਆ ਵੀਰ ਜੀ, ਸੂਈ ਨੂੰ 4 ਦਿਨ ਹੋ ਗਏ, ਮਗਰ ਇਹਦੇ ਵੱਛੀ ਆ ਜੀ।
ਤੇ ਇਹਦਾ ਅੱਜ ਸਮਾਂ ਕਿੰਨਾ ਕੁ ਹੋ ਗਿਆ ਸੂਈ ਦਾ? ਤੀਜਾ ਸੂਆ ਹੈ।
ਹਾਂਜੀ ਹਾਂਜੀ,
ਲਓ ਜੀ, ਮਗਰ ਬੱਚੀ ਹੈ, 4 ਦਿਨ ਹੋ ਗਏ ਤੇ ਕਿੰਨਾ ਕੁ ਇਸ ਵਕਤ ਦੁੱਧ ਬੋਲਾ ਇਸ ਵੇਲੇ?
ਦੁੱਧ ਇਹਦੇ ਕੋਲ ਐਂ ਤਾਂ 16-17 ਕਿਲੋ ਬੋਲਾ ਕੋ ਮੰਨ ਲੈ, ਕੋਈ ਦੁੱਧ ਮੰਨ ਲੈ।
ਲਓ ਜੀ, 16-17 ਕਿਲੋ ਜਿਹੜਾ ਇਸ ਵਕਤ ਬੋਲਾ ਮੰਨ ਲਓ, ਦੁੱਧ ਮੰਨ ਲਓ, ਕਿਉਂ 4 ਕੁ ਦਿਨ ਦਾ ਸਮਾਂ ਹੋ ਗਿਆ। ਹਾਈਟ ਲੈਂਥ ਪੂਰੀ ਆ ਵੈੜ ਦੀ, ਕੱਦ ਬਿਲਕੁਲ ਤੁਹਾਡੇ ਸਾਹਮਣੇ ਆ। ਸੂ ਸੁਭਾਅ ਦੇ ਵਿੱਚ ਚਲੋ ਪਸ਼ੂ ਆ ਜਾਂਦਾ ਜਦੋਂ ਕੋਈ 3-4 ਕੁ ਦਿਨ ਦਾ ਆਪਾਂ ਸਮਾਂ ਦੱਸਦੇ ਆ ਸੂਈ ਨੂੰ, ਠੀਕ ਆ ਜੀ। ਤੇ ਇੱਥੇ ਮੀਤੇ ਭਾਈ ਇੱਕ ਮਿੰਟ ਰੋਕ ਲਈ ਮਾੜਾ ਜਿਹਾ।
ਮੂੰਹ ਹਾਲੇ
ਆਹ ਦੇਖੋ ਇੱਕ ਮਿੰਟ, ਆਹ ਦੇਖੋ ਜੀ ਇੱਕ ਮਿੰਟ,
ਸੀਲ ਸਲੱਗ ਬਹੁਤ ਠੰਡੀ ਬਹੁਤ ਆ।
ਆਹ ਦੇਖੋ। ਸੋ ਲੇਵੇ ਆਰਡਰ ਦੀ ਆਹ ਕੁਆਲਿਟੀ ਆ, ਥਣ ਮੁੱਠੀ ਮੁੱਠੀ ਆ, ਵੇਨ ਸਪੂਨ ਲੇਵੇ ਦੇ ਉੱਪਰ ਕਾਫੀ ਆ ਤੇ ਚੋਣ ਚਵਾ ਦੀ ਵੀ ਚੰਗੀ ਆ, ਠੀਕ ਆ ਜੀ। ਆ ਤੁਹਾਡੇ ਸਾਹਮਣੇ ਆ, ਕੋਈ 2-2 4-4 ਧਾਰਾਂ ਮਾਰ ਕੇ।
ਲੈ ਜੀ, ਸੋ ਆਹ ਮੂੰਹ ਮੱਥੇ ਦੀ ਆ, ਠੀਕ ਆ ਜੀ, ਆਹ ਫੇਸ ਕੁਆਲਿਟੀ ਇਹਦੀ ਆ, ਠੀਕ ਆ, ਓਕੇ।
ਮਗਰ ਵੱਛੀ ਚੰਗੀ ਟੌਪ ਦੀ ਇਹਦੇ ਜੀ।
ਹਾਂ, ਮਗਰ ਬੱਚਾ ਵੀ ਬਹੁਤ ਵਧੀਆ, ਵੱਛੀ ਮਗਰ ਆ ਗਈ ਹੈ ਡੱਬੀ HF breed ਦੇ ਵਿੱਚ। ਲੈ ਵੀ, ਲਓ ਜੀ, ਪੂਰੀ ਐ ਕਰਮਾਂ ਵਾਲੀ ਠੰਡੀ ਧੀਰੀ ਆ, ਸੀਲਸ ਲੱਗ, ਠੀਕ ਆ ਜੀ।
ਹਾਂਜੀ, ਬਹੁਤ ਬਹੁਤ।
ਤੇ ਵੀਰ ਸਤਨਾਮ, ਕੀ ਦੇਣ ਲੈਣ, ਕੀ ਡਿਮਾਂਡ?
ਮੁੱਲ ਵੀਰ ਜੀ ਇਹਦਾ 62,000 ਰੁਪਇਆ ਕਰਦੇ, 60,000 ਦੀ ਦੇ ਦਾਂਗੇ।
60,000 ਦੀ
ਹਾਂਜੀ ਹਾਂਜੀ
58 ਹੀ ਦੇ ਦਾਂਗੇ ਭਾਈ।
ਲਾਸਟ।
ਹਾਂਜੀ, 58,000 ਦੀ ਦੇ ਦਾਂਗੇ।
ਲਓ ਜੀ, 58,000 ਦੀ ਇਹ ਲਾਸਟ ਮਿਲ ਜੂਗੀ।
ਹਾਂਜੀ
ਮਗਰ ਵੱਛੀ ਆ, ਵੱਡੀ ਵੈੜ ਆ, 16 ਲੀਟਰ ਨਾ ਤੇ ਥੱਲੇ
ਹਾਂਜੀ,
ਭਾਈ 16 ਕਿਲੋ ਹੁਣ
16।
15 16 ਕਿਲੋ ਬੋਲਾ ਤਿਆਰ ਆ।
ਅੱਛਾ ਅੱਛਾ,
ਹਾਂਜੀ ਹਾਂਜੀ, ਦੁੱਧ ਤੇ ਬਰੀਡ ਵਾਲੀ ਦੁੱਧ 20 ਦੇ ਦੂ।
20 ਦੇ ਦੂਗੀ ਕਰਮ ਵਾਲੀ। ਚਲੋ ਕੋਈ ਨਹੀਂ, ਇਹ ਸੂਈ ਬਾਅਦ ਚ ਆਈ ਆ ਤੇ 20 ਕਿਲੋ ਦੇ ਦੂਗੀ ਕਰਮ ਵਾਲੀ।
ਚਲੋ ਭਰਾ ਦੂਗੀ ਦੁੱਧ, ਰੁੱਤ ਅੱਗੇ ਚੰਗੀ ਆ।
ਹਾਂਜੀ ਹਾਂਜੀ
ਹਾਂਜੀ ਹਾਂਜੀ।
ਲਓ ਜੀ, 20 ਲੀਟਰ ਦੁੱਧ ਚਵਾ ਜੂਗੀ, ਠੀਕ ਆ ਜੀ। ਇਸ ਵਕਤ 16 17 15 16 16 ਲੀਟਰ ਹਾਜ਼ਰ।
ਹਾਂਜੀ।
ਅੱਗੇ ਇੱਕ ਤੁਹਾਨੂੰ ਵੈੜ ਦਿਖਾਉਣੇ ਆਪਾਂ। ਵੀਰ ਸਤਨਾਮ, ਇਹਦਾ ਕੀ ਵੇਰਵਾ ਜੇ?
ਇਹ ਵੀਰ ਜੀ ਸੀਲ ਸਲਾਗ ਆ, ਇਹ ਦੂਜਾ ਸੂਆ ਮਤਲਬ ਘਰ ਆਇਆ ਆਪਾਂ ਨੂੰ ਦੱਸੀ ਆ ਜੀ। ਇਹ ਗਰਲੈਂਡੋ ਆ।
ਓਕੇ ਆ,
ਇਹਦੇ ਕੋਲ ਐ ਟਾਈਮ ਤੇ ਇਹਨੂੰ ਸੂਈ ਨੂੰ ਕੋਈ 8 ਦਿਨ ਹੋ ਗਏ ਜੀ, ਤੇ ਐ ਟਾਈਮ ਤੇ ਇਹਦੇ ਕੋਲ 16 17 ਕਿਲੋ ਦੁੱਧ ਹੋਊਗਾ ਤਿਆਰ।
ਅੱਛਾ ਜੀ, 16 17 ਕਿਲੋ।
ਹਾਂ, ਫਿਕਸ ਲੇਵੇ ਦੀ ਆ, ਦੁੱਧ ਬਹੁਤ ਜ਼ਿਆਦਾ ਕਰਮਾ ਜੀ।
ਇਹ ਕਿੰਨੇ ਟਾਈਮ ਦੀ ਸੂਈ ਹੈ?
ਉਹ ਬੱਚਾ ਸੂਈ ਨੂੰ ਹਫਤਾ ਆ ਗਿਆ ਜੀ।
ਲਓ, ਆ ਲਾਲ ਬੱਚਾ ਕਾਲਾ ਇਹਦਾ।
ਆ ਕਾਲਾ ਪਰਲਾ ਨਿੱਕਾ।
ਲਓ ਜੀ, ਆਹ ਕਾਲਾ ਜਿਹੜਾ ਬੱਚਾ ਬੱਚਾ ਮਗਰ ਨਾ।
ਹਾਂਜੀ ਹਾਂਜੀ,
ਲਓ ਵੀ, ਹਫਤੇ ਦਾ ਆਈਡੀਆ ਲਾ ਲਿਆ ਜੇ, ਹਫਤਾ ਹੋ ਗਿਆ। ਤੇ ਸੂਏ ਮੇਰਾ ਭਰਾ ਤੁਹਾਨੂੰ ਦੱਸ ਹੀ ਦਿੱਤਾ, ਕੋਈ ਦੂਜੇ ਕੋਈ ਤੀਜੇ ਮੰਨ ਕੇ ਬੇਸ਼ੱਕ, ਠੀਕ ਆ ਜੀ।
ਆਵਾ ਕੋ ਤੀਜੇ ਭੈਣ ਭਰਾ ਮੰਨ ਲੈ।
ਆਹ ਮੂੰਹ ਮੱਥੇ ਦੀ ਆ, ਬਾਕੀ ਰੰਗ ਢੰਗ ਕਰੈਕਟਰ ਪੂਰਾ ਸਟਰਕਚਰ ਤੁਸੀਂ ਵੇਖ ਸਕਦੇ ਜੇ।
ਹਾਂਜੀ, ਗਰਲੈਂਡੋ ਆ ਜਾਂਦੀ ਹੈ ਜੀ। ਹਾਂ,
ਸੋ ਕ੍ਰਾਸ ਬਰੀਡ ਆ, ਬਾਕੀ ਚਲੋ ਗਾਂ ਵੀ ਵਾਧੇ ਦੀ ਆ, ਠੀਕ ਆ ਜੀ।
ਸੀਲ ਸਲੱਗ ਬੜੀ, ਬਿਨਾ ਵੰਗੇ ਤੋਂ ਕੋਈ ਵੰਗਾ ਨਹੀਂ, ਕੋਈ ਗੱਲਬਾਤ ਨਹੀਂ।
ਹਾਂ
ਚਵਾਪ ਸਵਾ ਵੀ ਬੜਾ ਲੱਗਾ ਜੀ।
ਹਾਂ, ਠੀਕ ਆ, ਠੀਕ ਆ, ਓਕੇ, ਠੀਕ ਆ। ਸੋ ਢਾਂਚਾ ਦੋਸਤੋ ਵੈੜ ਦਾ ਵੱਡਾ ਹੈ, ਕੋਈ ਵੀ ਸੱਜਣ ਆਪਣਾ ਵੀਰ ਆਉਂਦਾ ਤੇ ਆਪਾਂ ਪਹਿਲਾਂ ਨੋਟ ਕਰਾ ਦਿੱਤਾ। ਵੱਡੇ ਢਾਂਚੇ ਦੇ ਵਿੱਚ ਆ, ਕੱਦ ਮੀਡੀਅਮ ਤੋਂ ਪਲੱਸ ਹੀ ਆ, ਠੀਕ ਆ ਜੀ। ਵਿਚਲਾ ਮੇਲ ਇੱਕ ਹੁੰਦਾ, ਉਦੋਂ ਤੋਂ ਵੱਡੀ ਵੈੜ ਆ, ਬਾਕੀ ਵੱਡੀਆਂ ਦੇ ਵਿੱਚ ਆਪਾਂ ਤਾਂ ਕਰਕੇ ਕਾਊਂਟ ਕਰਾ ਦਿੱਤੀ ਆ। ਸੋ ਲੇਵੇ ਅੱਡਰ ਦੀ ਬਿਲਕੁਲ ਪੱਧਰ।
ਠੰਡੀ ਧੀਰੀ ਬਹੁਤ ਹੈ ਭਾਈ। ਵੇਖੋ ਥਾਂ ਥਾਂ ਕਰਮ ਵਾਲੀ, ਮੁੱਠੀ ਭਰਿਆ ਥਣ ਕਰਮ ਵਾਲੀ।
ਥਣ ਬੜਾ, ਚਵਾਈ ਬਹੁਤ ਸੋਹਣੀ ਲੱਗੀ।
ਤੇ ਵੀਰ ਸਤਨਾਮ, ਕਿੰਨੇ ਦੀ ਦੇ ਦਈਏ?
ਮੁੱਲ ਵੀਰ ਜੀ ਇਹਦਾ ਕਰਦੇ ਆਪਣੇ 50,000 ਰੁਪਈਆ ਤੇ 2000 ਲੈਸ ਕਰਦਾ, 48 ਦੇ ਦਾਂਗੇ।
ਆ 48
ਜ਼ਿਆਦਾ ਮੁੱਲ ਨਹੀਂ ਆਪਾਂ ਕਰਨਾ।
ਭਾਈ 46,000 ਦੀ ਦੇ ਦਾਂਗੇ।
ਮਾਰ ਦੇ 46,000 ਦੀ।
ਹਾਂਜੀ, 500 ਛੋਟ ਕਰ ਦਾਂਗੇ, 45.5 ਦੇ ਦਾਂਗੇ।
ਲਓ ਵੀ, 45.5 ਦੀ ਚੱਕੋ, 45,500 ਦੀ ਇਹ ਦੋਸਤੋ ਵੈੜ ਤੁਹਾਨੂੰ ਮਿਲ ਜੂਗੀ।
ਹਾਂਜੀ,
ਬਾਕੀ ਹੁਣ ਦਿਨ ਵੀ ਅਜੇ ਹਫਤਾ ਖੰਡ ਹੀ ਹੋਇਆ ਜੇ ਸੂਈ ਨੂੰ, ਠੀਕ ਆ ਜੀ।
ਨਿੱਕੇ ਨਿੱਕੇ ਮੁੱਲ ਹੀ ਅੱਜ ਭਾਈ ਦੇਣ ਲੈਣ ਵਾਲੇ
ਬੱਚਾ ਮਗਰ
ਆ ਛੋਟੇ ਛੋਟੇ ਵੱਡੀ ਵੱਛੀ ਆ, ਦੁੱਧ ਨੇ ਚਲੋ ਚੰਗੀ ਸੇਵਾ ਕਰਕੇ ਭਾਵੇਂ ਕੋਈ 18 19 ਚੋਲੇ,
ਕਰਨੇ।
ਆ।
ਨਹੀਂ ਫਿਰ 16 17 ਤੇ ਐਵੇਂ ਦੇਈ ਜਾਣਾ। ਹੁਣ ਇਹਦੇ ਕੋਲ ਮੌਕੇ ਕੋਈ ਹੋ ਸਕਦਾ 15 16 16 ਕਿਲੋ ਪੱਕਾ ਦੁੱਧ ਹੋਊਗਾ।
ਠੀਕ ਆ ਜੀ।
ਹਾਂਜੀ ਹਾਂਜੀ, ਜਰਸੀ ਆ ਗਈ ਤੋਕੜ ਗੱਬਣ।
ਅੱਗੇ ਜਰਸੀ ਆ ਗਈ ਹੈ ਜੀ। ਲਓ ਵੀ ਤੋਕੜ ਗੱਬਣ ਕਿੰਨੇ ਮਹੀਨਿਆਂ ਦੀ?
ਇਹਦੇ ਵਿੱਚ ਜੀ 3 ਮਹੀਨੇ ਦੀ ਚੈੱਕ ਪਾਸ ਜੇ, 7 ਕਿਲੋ ਦੁੱਧ।
ਆ 7 ਕਿਲੋ।
ਹਾਂਜੀ,
ਭਾਈ ਆਪਣੇ ਘਰੋਂ ਭਾਵੇਂ ਕੋਈ ਬੇਸ਼ੱਕ ਆਪਦਾ ਡਾਕਟਰ ਲਿਆਣ ਕੇ ਚੈੱਕ ਕਰਵਾ ਲਵੇ, ਮੁੜ ਕੇ ਤੁਸੀਂ ਉੱਥੇ ਜਾ ਕੇ ਕਹਿ ਦਿੰਦੇ, ਚਲੋ ਕਈ ਵਾਰੀ ਡਾਕਟਰ ਨੂੰ ਨਹੀਂ ਪਤਾ ਲੱਗਦਾ, ਤੇ ਅਸੀਂ ਹੁਣ ਚੈੱਕ ਕਰਾਈਆਂ ਕਰਕੇ ਤਾਂ ਆਖੀਦਾ ਨਾ ਵੀ ਗੱਬਣਾ ਉਤਰਾ ਖਾਲੀ ਨੂੰ ਥੋੜਾ ਗੱਬਣ ਕਹਿ ਦੇਣਾ,
ਹਾਂ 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 ਹਾਂ
ਖਾਲੀ ਥੋੜਾ ਗੱਬਣ ਆਖਿਆ ਜਾਂਦਾ।
ਤੇ ਇੱਥੇ ਆਪਣੇ ਘਰੇ ਤਸੱਲੀ ਕਰਾ ਕੇ ਜਾਵੇ ਅਗਲਾ।
ਆ। ਸੋ ਬਾਕੀ ਦੋਸਤੋ ਸਾਰੇ ਵੀਰਾਂ ਨੂੰ ਵੀ ਬੇਨਤੀ ਆ, ਚਲੋ ਇਹਨਾਂ ਨੇ ਆਪਣੇ ਚੈੱਕ ਕਰਾਏ ਆ ਡੰਗਰ, ਉਹ ਚੈੱਕ ਕਰਾ ਕੇ ਫੇਰ ਹੀ ਕੋਈ ਜਾਣਕਾਰੀ ਦਿੱਤੀ ਜਾਂਦੀ ਆ।
ਸੀਸ ਲੱਗੇ ਵੀ ਬੜੀ ਏਦਾਂ ਹੀ
ਬਾਕੀ ਭਾਈ ਜਦੋਂ ਚਲੇ ਜਾਂਦੀ ਨਾ, ਬੇਸ਼ੱਕ ਆਪਦਾ ਡਾਕਟਰ ਉੱਥੇ ਸੱਦ ਕੇ ਚੈੱਕ ਕਰਾ ਲੇ, ਜੇ ਇੱਥੇ ਨਹੀਂ ਨਾ ਲਿਆਉਣਾ ਉੱਥੇ ਚੈੱਕ ਕਰਾ ਕੇ ਫੇਰ ਸਾਨੂੰ ਮਾਇਆ ਦੇ ਦਿਓ।
ਤੇ ਆ ਹਾਂ ਲਓ ਜੀ 7 ਕਿਲੋ ਦੁੱਧ ਤੇ 3.5 ਮਹੀਨਿਆਂ ਦੀ, ਪੂਰਿਆਂ ਦੀ, ਪੂਰਿਆਂ 3 ਮਹੀਨਿਆਂ ਦੀ ਜਿਹੜੀ ਇਹ ਗੱਭਣ ਤੁਹਾਨੂੰ ਵੈੜ ਦਿਖਾ ਰਿਹਾ।
ਮੂੰਹ ਮਾਸਾ ਖਾ ਤਿੰਨਾਂ ਦੀ, ਤਿੰਨਾਂ ਦੀ ਆ ਵੱਡੀ ਜਰਸੀ ਜੇ ਵੇਖ ਲਓ ਕਿ ਫੁੱਲ ਆ।
ਬੂਥੀ ਬਾਤੀ ਚੈੱਕ ਕਰੋ, ਬਿਲਕੁਲ ਛੋਟੀ ਜੀ।
ਤੇ ਉਹ ਜਰਸੀ ਆ ਭਾਈ ਪੰਜਾਬ ਵਾਲੀ, ਇੱਧਰ ਵੇਖੋ
ਆਹ ਵੇਖੋ, ਡੂੰਗ ਡਾਂਗ ਉਸੇ ਤਰ੍ਹਾਂ ਹੀ ਆ।
ਹਾਂ, ਢਾਂਚਾ ਬੜਾ ਥੋੜੇ ਨਾ ਲਈ ਮਰੇੜੇ ਘਰੋਂ, ਸੇਵਾ ਸੂਆ ਨਹੀਂ ਏਡੀ ਨਹੀਂ ਗਾਂ ਦਾ ਅੰਤ ਬੰਨਾ
ਬਾਕੀ ਸ਼ਾਈਨਿੰਗ ਸ਼ੂਨਿੰਗ ਬੜੀ ਆ, ਚਮਕ ਦਮਕ ਬੜੀ ਆ।
ਫੁੱਲ ਵੱਡੀ ਆ ਭਾਈ, ਫੁੱਲ ਵੱਡੀ।
ਕੋਈ।
ਸੱਜਰ ਦਾ ਦੁੱਧ ਵੀ ਚੰਗਾ ਹੋਊਗਾ ਇਹਦਾ ਨਾ।
ਸੱਜਣਾ ਦੇ 22 ਕਿਲੋ ਚੋਂਦੇ ਨੇ ਇਹਨਾਂ ਤੋਂ। ਤੈਨੂੰ ਕੀ ਕਹਿੰਦਾ ਦੁੱਧ ਚਲੋ ਹੁਣ ਆਪਣੇ ਵੀਰ ਜੀ ਰਾਤ ਵੀ ਘਰੀ ਆਈ ਜੀ, ਆਪਣੇ ਮੇਰੇ ਕੋਲ ਘੁਮਾ ਲਿਓ, ਦੋ ਚਾਰ ਦਿਨ ਠਹਿਰ ਗਿਆ ਜੀ, ਆਪੇ ਦੁੱਧ 10 ਕਿਲੋ ਚਵਾ ਦੇਣਾ।
ਬਿਲਕੁਲ ਬਿਲਕੁਲ।
ਦੇਖੋ ਉਹ ਤੁਹਾਨੂੰ ਪਤਾ ਦਾਣਾ ਖਾਂਦੀਆਂ ਬਹੁਤ, ਆਪਾਂ ਪਾਈ ਹੈ ਨਾ।
ਆ ਬਾਕੀ ਕੱਦ ਹਾਈਟ ਚੰਗਾ, ਕੱਲ ਨੂੰ ਕਿਸੇ ਨੇ ਬਰੀਡ ਤੇ ਕੰਮ ਕਰਨਾ, ਨਸਲ ਬਰੀਡ ਕੰਮ ਕਰਨਾ, ਠੀਕ ਹੈ, ਜਰਸੀ ਦੇ ਚੰਗੇ ਬੱਚੇ ਲੈ ਸਕਦਾ ਕੋਈ ਵੀਰ।
ਹਾਂ ਨਾ, ਹਾਂਜੀ, ਨਵੀਂ ਨਾਲੇ। ਹਾਂ ਹਾਂਜੀ ਹਾਂਜੀ
ਰੰਗ ਬਹੁਤ ਪਿਆਰਾ, ਡਾਰਕ ਬਿਲਕੁਲ ਗਾੜਾ ਜਿਹੜਾ ਲਾਲ ਰੰਗ ਆਪਾਂ ਕਹਿ ਦਿੰਦੇ ਆ, ਉਹ ਦੇਸੀ ਗੁੜ ਵਰਗਾ ਰੰਗ ਵੀ ਆਪਾਂ ਨੂੰ ਕਹਿ ਦਿੰਦੇ ਹੁੰਦੇ ਆ, ਠੀਕ ਹੈ ਜੀ।
ਹਾਂਜੀ,
ਬਾਕੀ ਮੁੱਠੀ ਵਾਲਾ ਥਣ ਆ, ਵਿਰਲ ਵੰਡ ਚੰਗੇ ਆ।
ਬਾਕੀ ਸੀਸ ਲੱਗ।
7 ਕਿਲੋ ਦੁੱਧ, 3 ਮਹੀਨਿਆਂ ਦੀ ਗੱਭਣ ਚੈੱਕ ਪਾਸ। ਇਹ ਜਿਹੜੀ ਤੁਸੀਂ ਸਾਹਮਣੇ ਜਰਸੀ ਬਰੀਡ ਦੇ ਵਿੱਚ ਵੈੜ ਦੇਖ ਰਹੇ, ਆਹ ਦੇਖੋ ਜੀ।
ਹਾਂਜੀ,
ਲਓ ਵੀ ਠੀਕ ਆ। ਸੋ ਵੈੜ ਚੰਗੀ ਆ। ਬਾਕੀ ਚਲੋ ਸੱਜਰ ਦਾ ਦੁੱਧ ਆਪਾਂ ਤਾਂ ਕਰਕੇ ਕਈ ਵਾਰ ਡਿਟੇਲ ਤੁਹਾਨੂੰ ਦੱਸ ਦਈਦੀ ਵੀ ਕੋਈ 18 20 ਜਾਂ 20 ਸਰੀ ਇੰਨਾ ਦੁੱਧ, ਵੈਸੇ 20 ਕਿਲੋ ਦੁੱਧ ਵਿਕੀ ਜਾਂਦਾ, ਵੱਡੀ ਵੈੜ ਆ।
ਇਹਨਾਂ ਤੋਂ ਤੇ ਕੁਛ ਨਹੀਂ ਆਉਂਦਾ ਜੀ, ਵੱਡੀ ਆ। ਹਾਂਜੀ,
ਤੇ ਇਹ ਵੀਰ ਸਤਨਾਮ ਕੀ ਮੁੱਲ ਦੀ ਜਾਊਗੀ ਅੱਜ?
ਮੁੱਲ ਵੀ ਜੀ ਜ਼ਿਆਦਾ ਨਹੀਂ ਆਪਾਂ ਕਰਨਾ, ਮੁੱਲ ਛੋਟੇ ਛੋਟੇ ਰੱਖਣੇ ਆ।
ਆ
ਇਹਦਾ ਮੁੱਲ 40,000 ਰੁਪਇਆ ਕਰਦੇ, 38,000 ਦੀ ਦਿੰਦਾ। ਵੱਛੀ 40 ਤੋਂ ਵੀ ਬਾਹਰ ਦੀ ਆ, ਹੈ ਕਿ ਨਹੀਂ? 40 ਤੋਂ ਬਾਹਰ ਵੇਖ ਨਹੀਂ ਕਿੰਨੀ ਨਸਲ ਬਰੀਡ ਆ।
ਅੱਜ 38 ਦੀ
38 ਦੇ ਕੋਈ ਨਹੀਂ, ਆਪਾਂ
35 ਦੇ ਦਾਂਗੇ ਭਾਈ, 35,000 ਦੀ ਦੇ
ਆ, ਸਰਦੀਆਂ ਛੋਟਾ
ਜ਼ਿਆਦਾ ਡਾਊਨ ਮੁੜ ਕੇ ਪਹੁੰਚ ਵੀ ਕਰਨੀ ਆ।
ਦਾਂਗੇ। ਵੱਡੀ ਆਵੇ ਤਾਂ ਪੰਜਾਬ ਵਾਲੀ ਕਰਮ ਵਾਲੀ।
ਨਹੀਂ, ਬਾਹਰ ਵੱਡੀ ਆ, ਕੋਈ ਸ਼ੱਕ ਨਹੀਂ।
ਹਾਂਜੀ, ਵੇਖ ਲਓ, ਛੋਟੀ ਨਹੀਂ ਆ।
ਅੰਤ ਬੰਨਾ ਕੋਲ ਫਿਰ ਜਵਾਬ ਸਮਾ ਲੱਗਾ ਕਿਤੇ ਕੀ ਗੱਲਾਂ ਕਰਦੇ।
ਬਿਲਕੁਲ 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 ਬਿਲਕੁਲ। ਲਓ ਵੀ ਦੋਸਤੋ, ਵੈਸੇ ਚਲੋ ਪਸ਼ੂ ਮਿਲਦੇ ਆ, ਅੱਗੋਂ ਇਹਨਾਂ ਨੇ ਬੜੀ ਖਿੱਚ ਤੂਣੀ ਕਰਕੇ ਕੋਈ ਨਾ ਕੋਈ ਸੱਜਾ ਖੱਬਾ ਕਰਕੇ ਤੋੜ ਮਰੋੜ ਕੇ ਪਸ਼ੂ ਲਾਏ ਹੁੰਦੇ ਆ ਜਾਇਜ਼, ਤੇ ਤਾਂ ਅੱਗੇ ਜਾਇਜ਼ ਮਿਲੀ ਜਾਂਦਾ।
ਨਹੀਂ, ਬੜਾ ਭਾਅ ਵੇਖੋ ਜੀ। ਹਾਂਜੀ, ਉਹਦੇ ਵੀਰ ਜੀ ਚਲੋ ਹੁਣ ਮਹਾਰਾਜ ਦੀ ਕਿਰਪਾ, ਚਲੋ ਅਸੀਂ ਮਾਨ ਨਹੀਂ ਕਰਦੇ, ਰੋਕਣਾ ਮਾਲ ਲਿਆ ਹੁੰਦਾ ਤੇ ਬੜਾ ਰੋਕਣਾ ਉਹਦੇ ਨਾਲ ਆਪਣਾ ਸ਼ੋਰ ਤੇ ਮਾਲ ਵੇਚ ਗਿਆ ਸੀ, ਸਿਰਫ ਇੱਕੋ ਗਾਂ ਰਹਿ ਗਈ ਸੀਗੀ, ਸਾਰਾ ਮਾਲ ਸ਼ੋਰ ਤੇ ਵੇਚ ਗਿਆ।
ਹਾਂ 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 ਹਾਂ। ਲਓ ਵੀ ਅੱਗੇ ਜਰਸੀ ਤੋਹਫਾ ਵਿਖਾਉਣੇ, ਜਰਸੀ ਦੀ ਕੀ ਡਿਟੇਲ ਆ ਵੀਰ?
ਇਹ ਵੀਰ ਜੀ ਦੂਜਾ ਸੂਆ ਸੂਈ ਜੀ, ਇਹਦੇ ਮਗਰ ਵੱਛੀ ਆ ਤੇ 1 ਮਹੀਨੇ ਨੂੰ ਟੀਕਾ ਭਰਿਆ, ਗਾੜੀ ਭੈਣ ਭਰਾਵਾਂ ਦੇ
ਲਓ ਜੀ ਦੂਜਾ ਸੂਆ।
ਆਹ ਬੱਚੀ ਆ ਭਾਈ ਇਹਦੇ।
ਮੁਕੱਦਰ। ਤੇ ਦੁੱਧ ਇਹਦੇ ਕੋਲ 7 ਕਿਲੋ ਤੋਂ ਬਾਹਰ ਉਹ 7 ਕਿਲੋ ਦੀ ਆਪਾਂ ਗਰੰਟੀ ਦੇ ਫੁੱਲ ਆ।
ਅੱਛਾ, ਸੂਈ ਨੂੰ ਕਿੰਨਾ ਟਾਈਮ ਹੋ ਗਿਆ ਫਿਰ? ਮਾਵਾਂ ਧੀਆਂ ਜਰਸੀ ਬਰੀਡ ਚ ਆ ਗਈਆਂ।
3 ਮਹੀਨੇ ਹੋ ਗਏ
ਲਓ ਫੁੱਲ ਬਰੀਡਾਂ ਚੱਕੋ।
ਆਹੋ, ਮਗਰ ਬੱਚਾ ਵੇਖੋ ਕਿੱਡਾ ਟੌਪ ਦਾ ਜੇ।
ਮਗਰ ਵੀ ਜਰਸੀ ਆ, ਮਹੀਨੇ ਦੀ ਬਣੀ ਸੌਰੀ ਆ।
ਵੱਛੀ ਹੈ, ਵੱਛੀ ਗਾਂ ਨਾਲ ਵੀ ਚੱਲ ਚੰਗੀ। ਇੱਕ ਮਹੀਨੇ ਦੀ।
ਲਓ ਜੀ, ਮਹੀਨੇ ਦੀ ਬਣੀ ਸੌਰੀ ਆ। ਬਾਕੀ ਮਗਰ ਬੱਚੀ ਵੀ ਬੜੀ ਪਿਆਰੀ ਆ।
ਟੀਕਾ ਭਰਾਇਆ ਉਹਨਾਂ ਨੇ ਉਹਦੇ ਵਧੀਆ। ਹਾਂਜੀ, ਵੱਛੀ ਵੇਖੋ ਕਿੱਡੀ, ਉਹ ਮਾਰ ਗਈ ਮੋੜੀ ਮੋੜੀ ਅੱਖ ਵੱਛੀ ਦੀ ਵੇਖੋ।
ਆ ਮੇਰਾ ਵੀਰ ਮਾਰੋ ਨਿਗਾ। ਆ ਨਹੀਂ ਨਹੀਂ, ਚੰਗਾ, ਬਹੁਤ ਕੁਆਲਿਟੀ ਮਗਰ ਵੀ
ਵੱਛੀ ਦੇ ਲੇਵੇ ਲੂਵੇ ਵੇਖੋ ਕਿੱਡੀ ਸਾਫ ਆ।
ਬੜੀ ਸਾਫ ਆ।
ਹਾਂ, ਸੀਲ ਵੀ ਬੜੀ ਠੰਡੀ ਬੜੀ, ਇਦਾਂ ਹੀ ਭਾਵੇਂ ਮਾਰਦੇ ਧਾਰ ਧਾਰ ਮਾਰਦੇ ਇਦਾਂ ਹੀ,
ਆ ਵੇਖੋ ਥਣ ਬੜਾ ਚਵਾਈ ਵਾਲਾ ਲਗਾ, ਹੱਟੀ ਮੁੱਠੀ ਵਾਲਾ ਥਣ। ਕਰੋ ਚੈੱਕ।
ਆਹ ਟੀਕੇ ਥਾਈ ਮਾਰ।
ਕੋਈ ਵੰਗਾ ਨਹੀਂ, ਕੋਈ ਗੱਲਬਾਤ ਨਹੀਂ।
ਹਾਂ, ਹੈ ਵੀ ਮੈਨੂੰ ਤਾਂ ਵੀ ਦੂਜਣ ਨਾ।
ਦੂਜੇ ਸੂਏ, ਦੂਜੇ ਸੂਏ
ਦੂਜੇ ਦੂਜੇ ਹਾਂਜੀ।
ਦੁੱਧ ਕਿੰਨਾ ਦੇ ਥੱਲੇ?
ਭਾਈ, ਪੁਰਾਣਾ ਮਾਲ ਨਹੀਂ ਕੋਈ ਵੀ ਆਪਣਾ।
ਸੱਤਾਂ ਤੋਂ ਵੀਰ ਜੀ ਬਾਹਰ ਹੋਊਗਾ, 7 ਕਿਲੋ ਦੀ ਆਪਾਂ ਗਰੰਟੀ ਫੁੱਲ, ਭਾਵੇਂ ਕੋਈ ਜਿੱਦਾਂ ਮਰਜ਼ੀ ਤੇ ਭਾਵੇਂ ਕੋਈ ਇਦਾਂ ਮੰਗਾ ਲੇ।
ਲੈ ਵੀ ਇੱਥੇ ਡੱਕ ਲਾ ਵੀਰੇ, ਆ ਲੈ ਵੇਖੋ,
ਹਾਂ, ਤੇ ਫੈਸ਼ਨ ਵੇਖੋ, ਬੂਥੀ ਵੇਖੋ ਗਾੜੀ।
ਵੇਖੋ ਭਾਈ, ਚਵਾਈ ਲੱਗੀ
ਚਾਰ ਚੰਦ ਹੀ ਲੱਗਾ ਪਿਆ ਕੰਮ ਕੇ।
ਹਾਂ,
ਆ ਵੇਖੋ,
ਚਵਾ ਬੜਾ ਫੰਨੇ ਖਾਣ ਲੱਗਾ, ਕਰਮ ਵਾਲੀ ਮੋਟਰ ਨਹੀਂ ਖੁੱਲਣ ਦੀ।
ਲੈ ਵੀ 7 ਕਿਲੋ ਦੁੱਧ ਆ, ਠੀਕ ਆ ਜੀ।
ਹਾਂ
ਠੰਡੀ।
ਸੋ ਬਣੀ ਸੌਰੀ ਆ, ਚਲੋ ਨਿਕਲ ਆਊਗੀ ਤਾਂ ਤਿੰਨ ਹੋ ਜਾਣੀਆਂ ਨੇ, ਇੱਕ ਨਾਲ ਮਿਲ ਜਾਣੀ ਆ, ਇੱਕ ਬਿਲਕੁਲ ਕਰਮ ਵਾਲੀ, ਠੀਕ ਹੈ ਜੀ।
ਹਾਂਜੀ ਹਾਂਜੀ
ਅੱਗੇ ਜੇਕਰ ਗੱਭਣ ਠਹਿਰ ਜਾਂਦੀ ਆ, ਉਹ ਵੀ ਬਿਲਕੁਲ ਪਲੱਸ ਪੁਆਇੰਟ ਆ ਕਿਸੇ ਭਰਾ ਦਾ, ਬਿਲਕੁਲ ਮੀਡੀਅਮ ਹਾਈਟ ਦੇ ਵਿੱਚ ਆ।
ਹਾਂਜੀ। ਵੱਛੀ ਨਾ ਚਲੋ ਆਪਾਂ ਇਥੋਂ ਲਾਗੋਂ ਲਈ, ਭੈਣ ਤੋਂ ਲਈ ਕਿਸੇ ਤੋਂ, ਤੇ ਉਹ ਆਂਦੇ ਅਸੀਂ 62,000 ਦੀ ਵੱਛੀ ਲਈ, 16 17 ਕਿਲੋ ਦੁੱਧ ਚੋਂਦੀ ਰਹੀ ਆ।
ਆ
ਉਹਨਾਂ ਦੀ ਥੋੜੀ ਸੇਵਾ ਘੱਟ ਵੀਰ ਬਾਹਰ ਪੂਰੀ ਜਨਾਨੀ, ਤੁਹਾਨੂੰ ਪਤਾ ਕਿੰਨੀ ਕੁ ਸੇਵਾ ਕਰਨੀ ਹੁੰਦੀ ਆ।
ਅੱਛਾ ਅੱਛਾ, ਹੂੰ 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 ਨਹੀਂ ਚੰਗੀ ਆ।
ਹਾਂਜੀ, ਉਹਨਾਂ ਫਿਰ ਦੇ ਕੇ
ਲਓ ਜੀ, ਵੈੜ ਇਹ ਵੀ ਚੰਗੀ ਆ, ਠੀਕ ਆ ਜੀ। ਚਲੋ ਨਸਲ ਬਰੀਡ ਆ, ਮਗਰ ਵੀ ਇੱਕ ਜਰਸੀ ਲੈ ਕੇ ਜਾਓਗੇ ਤੁਸੀਂ।
ਹਾਂਜੀ,
ਤੇ ਇਹ ਵੀਰ ਸਤਨਾਮ ਵੱਛੀ ਕਿੰਨੇ ਦੀ ਦਈਏ?
ਦੱਸੋ ਤੁਸੀਂ। ਇਹ ਤੁਹਾਡੇ ਨੌ ਦੀ ਆ, ਇਹ ਤੁਹਾਡੇ ਨੌ ਦੀ ਆ, ਅੱਗੇ ਐਂਡ ਤੇ ਕਰਾਈਦਾ, ਇੱਕ ਵਿਚਕਾਰੋਂ ਕਰਾ ਦੇ।
ਦੇ ਦਿਓ। ਹੈਂ, ਠੀਕ ਆ।
ਆਹੋ, ਹੁਣ ਇਹਦੇ ਕਾਹ ਕਰ ਲਈ ਗੱਲ।
ਹੁਣ ਸਾਰਾ ਕੁਝ ਤੁਸੀਂ ਵੇਖ ਲਓ, ਸਿਆਣੇ ਜੇ ਡਿਜ਼ਾਈਨ ਫੈਸ਼ਨ ਵੇਖ ਲਓ।
ਹਾਂ ਆ ਨਹੀਂ, ਫਿਰ ਉਹ ਜਦੋਂ ਗੱਲ ਇੱਥੇ ਆ ਜਾਂਦੀ ਨਾ, ਗੱਲ ਵੀ ਭੈਣ ਭਰਾਵਾਂ ਨੂੰ ਵੀ ਸਸਤੀ ਦੇਣੀ ਹੈ ਤੇ ਤੁਹਾਨੂੰ ਵੀ ਲੇਸ ਨਾ ਲੱਗੇ, ਗੱਲ ਇਹ ਆ।
ਆ ਉਹ ਅਸੀਂ ਤਾਂ ਵੀਰ ਜੀ ਮੁਫਤ ਨੂੰ ਲਈਆਂ ਦੀਆਂ, ਸਾਨੂੰ ਨੀ ਕੋਈ ਚੱਕਰ, ਅਸੀਂ ਤਾਂ ਹੀ ਨਿੱਕੇ ਨਿੱਕੇ ਮੁੱਲ ਪਾਉਂਦੇ ਆ, ਹੈ ਕਿ ਨਹੀਂ?
ਆ ਆ ਦੇ ਦਈਏ ਕਰਕੇ ਵੀਰ ਸਤਨਾਮ।
ਹੁਣ ਜਿੱਥੇ ਚਲੋ ਸਾਰੇ ਭੈਣ ਭਰਾ ਆਪਣੇ, ਹਰ ਕੋਈ ਆਂਦਾ ਇੱਥੇ ਸਸਤੀਆਂ, ਇੱਥੇ ਸਸਤੀਆਂ, ਸਸਤੀਆਂ ਦਾ ਪਤਾ ਉਦੋਂ ਲੱਗਦਾ ਜਦੋਂ ਸ਼ੌਰਟ ਦੇ ਵੇਚ ਕੇ ਗਾਂਹ
ਹਾਂ,
ਭਾਈ
ਦੇਣਗੇ।
ਸ਼ਾਰਟ ਤੋਂ
ਉਹਦਣ ਜੇ ਮੁੱਲ ਜਾਏ ਤੇ ਸ਼ਾਰਟ ਤੇ ਮਿੰਟਾਂ ਮਿੰਟ ਵੀ ਅੱਗੀਆਂ ਕਰਮ ਵਾਲੀਆਂ ਸਾਰੀਆਂ, ਇੱਕ ਹੀ ਰਹਿ ਗਈ
ਫੜ ਲਓ, ਫੜ ਲਓ, ਕੀ ਹੋਣੀ ਆ।
ਆਹੋ, ਫੜ ਲਓ ਫੜ
ਕਰਮਾਂ।
ਹਾਂ ਨਹੀਂ, ਵੈੜ ਚੰਗੀ ਹੈ, ਚਲੋ 7 ਕਿਲੋ ਦੁੱਧ, ਮਗਰ ਵੱਛੀ ਆ, ਮਹੀਨੇ ਦੀ ਕਰੈਕਟ ਜਿਹੜੀ ਬਿਲਕੁਲ ਸਹੀ ਮਹੀਨੇ ਦੀ ਬਣੀ
ਲਓ, ਇੱਕੋ ਰਹਿ ਗਈ ਜੀ। ਹਾਂ ਹਾਂ, ਇੱਕ ਮਹੀਨੇ ਇਸ ਲਾਗੋਂ ਲਈ ਆਪਾਂ, ਬੇਸ਼ੱਕ ਮਗਲੇ ਘਰ ਗੱਲਬਾਤ ਕਰਾ ਦਾਂਗੇ, ਕੋਈ ਗੱਲ ਨਹੀਂ, ਭੈਣ ਤੋਂ ਗੱਲ ਨਹੀਂ।
ਆ। ਥਣਾ ਥੁਣਾ ਦੀ ਚਲੋ ਪਾਸ ਪਹਿਲਾਂ ਚਵਾਈਆਂ ਤੁਹਾਡੀਆਂ ਸਹੀ ਹੋਈਆਂ।
ਉਹ ਚਵਾਈ ਵੀਰ, ਚਵਾਈ ਦਾ ਨੀ, ਇਹ ਥੋੜਾ ਵੀ ਮੇਰੀ ਗੱਲ ਸੁਣੋ
ਗਰੰਟੀ ਗਰੰਟੀ ਭਾਈ, ਦਵਾਈ ਗਰੰਟੀ ਆ।
ਹਾਂ
ਕਿ ਅਸੀਂ ਤੁਹਾਡੇ ਕੋਲ ਮੁੱਲ ਕਰਾ, ਤੁਹਾਡੇ ਨਾਲ ਸਿਰਫ ਇੱਕ ਪ੍ਰੇਮ ਕਰਕੇ ਤੁਹਾਨੂੰ ਮੁੱਲ ਕਰਾਉਂਦੇ ਆ।
ਹਾਂ,
ਹਾਂ
ਇਹ ਥੋੜਾ ਵੀ ਅਸੀਂ ਤੁਹਾਨੂੰ ਨਿਕੰਮੀ ਕਰਕੇ ਆਨੇ ਵੀ ਭਾ ਆਪੇ ਛੋਟਾ ਜਿਹਾ ਮੁੱਲ ਕਰਕੇ ਕਿਸੇ ਨੂੰ ਦੇ ਦੂ, ਉਹ ਨਹੀਂ।
ਹਾਂ, ਨਹੀਂ ਉਹ ਕੰਮ ਨਹੀਂ।
ਚੋਣ ਚਾਣ ਦਾ ਨਾ ਸਾਡਾ ਲਾਮਾ ਆਊਗਾ, ਏਡੀ ਮਹਾਰਾਜ ਦੀ ਕਿਰਪਾ।
ਲੈ ਵੀ ਵੀਰ ਸਤਨਾਮ, ਮੁੱਲ ਆਪਾਂ ਕਰ ਲਈਏ ਭਾਵੇਂ 28 ਭਾਵੇਂ 27, 25 ਚੋਂ ਮਾਨਤਾਨ ਕਰੀਏ।
ਚੱਲ ਕਰਦੇ ਭਾਈ ਹੁਣ ਤੂੰ ਜੋ ਕਹਿਤਾ, ਚੱਲ ਕੋਈ ਨਹੀਂ, ਜਾਣ ਦੇ, ਜੋ ਤੂੰ ਕਹਿਤਾ ਤੇਰਾ ਕਹਿਣਾ ਨਹੀਂ ਮੋੜਨਾ।
ਨਹੀਂ ਨਹੀਂ,
35,000 ਦੀ ਵੱਛੀ ਆ, ਪਰ ਅਸੀਂ ਹੁਣ ਜੇ ਤੂੰ
ਪੱਚੀ 35,000 ਦੀ ਆ
ਹਾਂ
ਕਹਿਤਾ ਨਾ 25 ਦੀ,
ਚਲੋ
ਹਾਂ, ਨਹੀਂ ਵੱਛੀ ਚੰਗੀ ਆ, ਕੋਈ ਸ਼ੱਕ ਨਹੀਂਗਾ।
25 ਦੀ ਦਿਆਂਗੇ
ਜਿਆਦਾ ਹੀ ਚੰਗੀ ਵੀਰ ਜੀ।
ਇੰਨੀ ਦੀ ਤਾਂ ਕੱਲੀ ਛੋਟੀ ਕਈ ਵਾਰ ਬੰਦਾ ਵੇਚ ਤੇ 12-13 ਹਜ਼ਾਰ ਦੀ ਉਹ ਨਾ ਦਵੇ।
ਆਹੋ ਚੋਰ ਉਹ ਤੇ ਵੇਚੀ ਆਪਾਂ।
ਭਾਜੀ। 15 ਦੀ ਤੇ ਸਗੋਂ 20 ਦੀ ਤੇ ਅਗਲਾ ਉਧਰੋਂ ਅਸਰ ਲੈ ਜਾਂਦਾ ਹੈ, ਤੇਰੇ ਹੀ ਵੱਲੋਂ ਗੁਰਦਾਸ
ਹਾਂ,
ਤੇ ਗਾੜੀ ਫੇਰ ਨਿਕਲ ਆਉਣੀ ਹੈ, ਨਿਕਲ ਆਉਂਦਾ ਪਤਾ ਵੀ ਇਹ ਦੂਜਾ ਐਚ ਐਫ ਦਾ ਕੋਈ ਨੀ।
ਜਾਣ ਤਾਂ ਕੋਈ ਨਹੀਂ ਕਰਮ ਵਾਲੀ 25,000 ਚ ਭਾਵੇਂ।
ਜੇ ਤੁਸੀਂ ਆਤਾ
ਚੱਲ ਤੂੰ ਕਹਿ
ਹਾਂ
ਹੀ ਦੇਤੀ, ਜੇ ਤੁਸੀਂ ਆਤਾ ਤੇ ਦੇਤੀ, ਪਰ ਚਲੋ ਮਾਲ ਜ਼ਿਆਦਾ ਸੀ, 35,000
ਤਾ, ਤੇਰਾ ਕਹਿਣਾ ਥੋੜਾ ਮੋੜਨਾ
ਨਹੀਂ ਚੰਗੀ ਆ ਵੈੜ, ਵੈੜ ਵੀ ਚੰਗੀ ਆ, ਖੂਬਸੂਰਤੀ ਵੀ ਬੜੀ ਆ, ਕੋਈ ਪਿੰਡੇ ਦੇ ਕਿਸੇ ਭਰਾ ਨੂੰ ਵਾਧੂ ਘਾਟੂ ਨਿਸ਼ਾਨ ਨਹੀਂ ਮਿਲੂਗਾ।
ਦਾ ਹੈ। ਨਹੀਂ, ਸਾਰੀ ਚੰਗੀ, ਕੋਈ ਨੁਕਸ ਫਾਲਟ ਥੋੜਾ ਵਾ, ਸੋਨੇ ਵਰਗੀ ਆ।
ਹਾਂ,
ਭਾਜੀ। 25 ਦੀ ਦੇਣੀ ਨਹੀਂ ਕਿਸੇ ਨੇ, ਪਰ ਏਡੀ ਵੱਛੀ ਹੁਣ ਤੇਰੇ ਕਹਿਣਾ ਨਹੀਂ ਅਸੀਂ ਮੋੜ ਸਕਦੇ, ਕਿਉਂਕਿ ਤੇਰੇ ਤੋਂ ਮੁੱਲ ਕਰਾਉਂਦੇ ਆ।
ਨਹੀਂ ਦੇਣੀ। ਹਾਂ ਚਲੋ ਇੱਕ ਦੀਆਂ ਦੋ ਲੈ ਕੇ ਜਾਣਗੇ ਵੀਰ, ਇੱਕ ਵੱਛੀ
ਆ ਜੀ
ਦੋ ਦੀਆਂ ਵੀ ਤਿੰਨ ਹੋ ਜਾਣੀਆਂ।
ਮਗਰ ਵੀ।
ਵੱਛੀ ਵੀ ਮਗਰ ਆ, ਅੰਦਰ ਵੀ ਕਰਮ ਵਾਲੀ ਜੇ ਨਿਕਲ ਆਉਂਦੀ,
ਭਾਜੀ ਨਿਕਲ ਆਈ ਕਰਮ ਵਾਲੀ।
ਹਾਂਜੀ, ਆਹ ਪਲੂਣ ਆ ਗਈ ਯਾਰ ਸ਼ਹਿਰ ਗਾੜੀ ਹੱਥ ਫੇਰ ਦੇ।
ਅੰਦਰ ਵੀ ਬੱਚਾ। ਲਓ ਵੀ ਕਰੋ ਚੈੱਕ, ਐਰ ਸ਼ਹਿਰ ਦੇ ਵਿੱਚ ਬੜਾ ਤੋਹਫਾ ਦਿਖਾਈਏ।
ਆ ਆ ਇਹਨੂੰ ਵੀਰ ਜੀ ਸੂਈ ਨੂੰ ਬਿਲਕੁਲ ਨਾ ਕੋਈ ਜ਼ਿਆਦਾ ਟਾਈਮ ਨਹੀਂ ਆ ਹਲਿਆ, ਵੇਖ ਲਓ ਵੱਛੀ ਉਹਦਾ ਮੈਲੇ ਮੁਲੇ ਨਾਲ ਲਿਬੜੀ ਜੀ ਤੇ ਇਹਦਾ ਬੱਚਾ ਨਹੀਂ ਜੀ ਹੈਗਾ ਤੇ ਮਿਲਦੀ ਕਰਮਾਂ ਵਾਲੀ ਇਦਾਂ ਦੇ ਕੋਈ 12 ਕਿਲੋ ਦੁੱਧ ਤਿਆਰ ਹੋਊਗਾ।
ਪਲੂਣ ਇਹ ਕਿਵੇਂ ਆ? ਹਾਂ, 12 ਕਿਲੋ।
ਆ ਬਰਫੀ ਆ ਕੇ ਨਿਰੀ ਉਹੋ ਜਿਹੀ ਨਿਕੰਮੀ ਥੋੜਾ ਵਾ।
ਆ ਵੇਖੋ ਠੰਡੀ
ਲਓ ਜੀ 12 ਕਿਲੋ ਆ, ਪਲੀ ਪਲੀਤੀ ਵੇਖੋ ਗੇਂਦ ਵਰਗੀ ਪੂਰੀ ਕਰਮ ਵਾਲੀ ਗੋਲ।
ਆ ਪਹਿਲਾ ਸੂਆ,
ਸੁਨੱਖੀ ਵੇਖੋ ਭਾਈ ਕਿੱਡੀ ਸੁਨੱਖੀ ਆ ਨਾ ਕੁੱਦੇ।
ਹਾਂ, ਰੰਗ ਹੀ ਬੜਾ ਘੱਟ ਲੱਭਦਾ ਇਹੋ ਜਿਹਾ।
ਵਜਨ ਵੇਖੋ ਕਿੰਨਾ ਵਾ,
ਇੱਧਰ ਵੇਖੋ ਜੀ, ਸੋ ਲਾਲ ਤੇ ਬਿਲਕੁਲ ਵਾਈਟ, ਜਿੱਦਾਂ ਕਹਿਰ ਸ਼ਹਿਰ ਦਾ ਆਪਾਂ ਰੰਗ ਵੇਖਦੇ ਆ। ਬਾਕੀ ਰੰਗ ਪ੍ਰਿੰਟ ਬਹੁਤ ਸੋਹਣਾ।
ਫਿਰ ਵਜਨ ਵੀ ਪੂਰਾ ਫੁੱਲ ਗੁੱਬ ਜੇ,
ਆਹ ਦੇਖੋ ਜੀ, ਬੂਥੀ ਬਾਥੀ ਚੈੱਕ ਕਰੋ, ਧੌਣ ਧੂਣ ਵੀ ਪੂਰੀ ਪਲੀ ਸੰਭੀ ਆ, ਕੋਈ ਉਹ ਨਹੀਂ ਹੈਗੀ ਵੀ ਕੋਈ ਲੱਸੀ ਫਿੱਕੀ ਆ। ਦੁੱਧ ਕਿੰਨਾ ਦੱਸਿਆ ਜੀ?
12 ਕਿਲੋ ਹੋਊਗਾ ਜੀ।
12 ਕਿਲੋ।
12 ਕਿਲੋ ਦੁੱਧ।
ਹਾਂ,
ਬਾਕੀ ਅਗਲੇ ਪਿਛਲੇ ਥਣਾਂ ਦਾ ਸਾਈਜ਼ ਇੱਕੋ ਜਿਹਾ, ਮਗਰਲੇ ਨਾਲ ਮਗਰਲਾ ਤੇ ਅਗਲੇ ਨਾਲ ਅਗਲਾ। ਆਹ ਲਓ ਜੀ,
ਤੇ ਲੇਵਾ ਵੇਖੋ ਕਿੰਨਾ ਖੁੱਲਾ ਜੇ।
ਸੋ ਬਹੁਤ ਸੋਹਣਾ ਲੇਵਾ ਚੌਰਸ, ਠੀਕ ਆ, ਮੋਟੀ ਨਾੜ ਹਵਾਨੇ ਲੇਵੇ ਦੇ ਉੱਪਰ। ਬਾਕੀ ਦੁੱਧ ਵੀ ਕਰਮਾਂ ਵਾਲੀ ਥੱਲੇ ਚੰਗਾ ਬਗੈਰ ਬੱਚਿਓਂ। ਚਲੋ ਜਿਹੜਾ ਮੇਰਾ ਭਰਾ ਲੈ ਜਾਊਗਾ ਚੇਤੇ ਕਰੂਗਾ। ਬਾਕੀ ਸੁੰਦਰ ਬਹੁਤ ਜ਼ਿਆਦੀ ਆ, ਬਿਊਟੀ ਦੇ ਵਿੱਚ ਬਹੁਤ ਇੱਕ ਨੰਬਰ। ਉਹ ਡਰਦੀ ਇਕੱਠੀ ਜਿਹੀ ਹੋਈ ਜਾਂਦੀ ਐ।
ਓਏ ਭਾਈ ਉਹ ਡਰਦੀ ਹੋ ਜਾਂਦੀ ਆ ਕਿ ਵੇਖੋ ਉਹ ਤਾਂ ਲੱਤਾਂ ਮਾਰੂਗੀ ਕਰਮਾਂ ਵਾਲੀ।
ਆਹੋ ਡਰਦੀ ਕਿ ਓਦਾਂ ਠੰਡੀ ਵੀਰ ਜੀ, ਹੱਦੋਂ ਜ਼ਿਆਦਾ ਠੰਡੀ ਆ।
ਹਾਂ ਲਓ ਜੀ, ਇਹ ਅਗਲੇ ਥਣਾਂ ਦੀ ਚਵਾਈ ਆ, ਠੀਕ ਆ ਜੀ।
ਆ ਵੇਖੋ ਇਹ
ਤੇ ਇਹ ਮਗਰਲੇ ਥਣ ਵੀ ਤੁਹਾਨੂੰ ਦਿਖਾ ਦਿੰਦੇ ਆ।
ਉਹ ਡਰੀ ਜਾਂਦੀ, ਹੋਰ ਗੱਲ ਕੋਈ ਨਹੀਂ।
ਹਾਂ, ਆਹ ਲੈ, ਬਸ ਬਸ ਬਸ, ਆਹ ਮਾਰੋ ਨਿਗਾਹ, ਠੀਕ ਆ।
ਏਦਾਂ ਨਾ ਡੰਗਰ ਤੋਂ ਫਣਕੀ ਅੱਖ ਲੱਗੇ ਕਿ ਅਗਲੇ ਪਾਸੇ ਆ ਤੁਸੀਂ ਬੈਠੇ ਜੇ ਨਾ, ਉਹਦਾ ਕਰਕੇ ਕਰਦੀ। ਠੰਡੀ ਬਹੁਤ ਠੰਡੀ ਸੁੰਡੀ ਦਾ ਆਪਣਾ ਕੋਈ ਏਦਾਂ ਭੈਣ ਭਰਾ ਮੰਗਾ ਜੇ ਕਿਤੇ ਉਹ ਆਪਣੀ ਫੁੱਲ ਗਰੰਟੀ ਹੋਵੇ।
ਭਾਜੀ ਇਹ ਨਹੀਂ ਵੀ ਗਰਮ ਆ, ਕੋਈ ਭੈਣ ਚੋਵੇ ਜਵਾਕ ਚੋਵੇ, ਥੋੜਾ ਛੜਾ ਮਾਰੀ ਜਾਊਗੀ।
ਹਾਂ,
ਆ ਵੇਖ ਲਓ ਤੁਹਾਡੇ ਸਾਹਮਣੇ ਮੈਂ ਥੱਲੇ ਬੈਠਾ ਫਿਰਦਾ,
ਹਾਂ
ਇੱਕ ਉਹ ਮਰਦੀ ਹੋਵੇ
ਉਹ ਤੁਹਾਡੇ ਤੋਂ ਥੋੜੀ ਜਿਹੀ ਗਰਮ।
ਲੈ ਵੀ ਚੰਗੀ ਹੈ ਵੀਰ ਸਤਨਾਮ, ਦੇ ਦਈਏ।
ਦੇ ਦੋ ਫਿਰ, ਇਹ ਵੀ ਤੁਸੀਂ ਦੇ ਦੋਗੇ।
ਇੱਧਰ ਆਓ ਅੱਗੇ।
ਛੱਡ ਦੋ ਮਾਮਾ ਜਿਹੜਾ ਛੱਡਣਾ।
ਹਾਂ
ਨਹੀਂ ਕੱਢਦੇ ਆਪੇ ਕੜਾਲ ਕੱਢਦੇ, ਕੋਈ ਜਾਇਜ਼ ਜੀ ਗੱਲ ਕਰਕੇ।
ਵੇਖ ਲਓ, ਅਸੀਂ ਆਖਿਆ ਤਾਂ ਮੁੜ ਕੇ ਤੁਸੀਂ ਫੇਰ ਜ਼ਿਆਦਾ।
ਨਹੀਂ ਮੈਂ ਕਿੱਥੇ ਕਿਹਾ ਕਦੀ ਗੱਲ,
35,000 ਦੀ ਦੇ ਦੀ ਫਿਰ,
ਛੋਟਾ ਛੋਟਾ ਕਰਕੇ ਦੇ ਦੇ ਆਪੇ।
32,000 ਦੀ ਦੇ ਦੇ।
ਚੱਲ ਭਾਈ 30 ਦੀ ਦੇ ਦਾਂਗੇ, 30 ਦੀ ਹਜ਼ਾਰ ਹੋਰ ਛੋਟ ਕਰ ਦਾਂਗੇ, 29,000 ਦੀ ਦੇ ਦਾਂਗੇ।
ਹੈ 29 ਦੀ ਦੇ ਦੇ।
ਬਾਕੀ ਫੋਨ ਲਾਓ ਭੈਣ ਭਰਾ, ਹੋਰ ਵੀ ਮਾਨ ਕਰਦਾ।
ਹਾਂ
ਹਾਂ ਮੋੜਦੇ ਨਹੀਂ ਕਿਸੇ ਨੂੰ ਜਿਹੜਾ ਫੋਨ ਲਾਊਗਾ।
ਆਇਆ ਕਰਮ ਵਾਲੀ ਉਤਰਾ ਵੇਖੀਏ ਤਾਂ ਮੂਰਤੀ ਇੱਕ ਹਿਸਾਬ ਦੀ।
ਮੂਰਤ ਵੀਰ ਜੀ ਜਦੋਂ ਤੁਹਾਨੂੰ ਦੱਸਿਆ ਵੀ ਅਸੀਂ ਅਗਲੇ ਭੈਣ ਭਰਾ ਦਾ ਸੋਚਦੇ, ਮਗਰਲੇ ਨੂੰ ਤੇ ਅਸੀਂ ਲਾਹ ਲਾ ਕੇ ਸੁੱਟ ਦਿੰਦੇ ਜੀ।
ਹਾਂ
ਮਗਰਲੇ ਨੂੰ ਨਹੀਂ ਅਸੀਂ ਇਹ ਨਹੀਂ ਜੇ ਹਿਸਾਬ ਲਈਆਂ ਉਸੇ ਛੋੜੇ ਛੋੜੇ ਆਪਦੀ ਪਤਲੀ ਜੀ
ਚੰਗੀ ਗੱਲ ਆ।
ਭਾਜੀ ਪਤਾ ਕੀ ਗੱਲ ਆ, ਆਪਾਂ ਅੱਗੇ ਵੀ ਕਿੰਨੀ ਵਾਰ ਵੀਡੀਓ ਚ ਆਖਿਆ, ਹੁਣ ਜਿਵੇਂ ਗਾਵਾਂ ਬਹੁਤੀਆਂ ਚੰਗੀਆਂ ਕਰਮ ਵਾਲੀਆਂ ਨੂੰ ਭਾਵੇਂ ਬੱਚਾ ਲਾ ਲੈ ਜੋ ਮਰਜ਼ੀ ਕਰਦੇ, ਆਪਾਂ ਉਹ ਕੰਮ ਨਹੀਂ ਨਾ ਕਰਦੇ।
ਕਮਾਈ ਕਰਕੇ। ਠੰਡੀ ਬੜੀ ਠੰਡੀ ਨਾਲ ਵੀਰ ਜੀ ਕੋਈ ਅੰਦਾ ਇਸ ਤਰ੍ਹਾਂ ਹੀ ਕੋਈ ਭੈਣ ਭਰਾ ਮੰਗਾ ਲੇ, ਘਰੇ ਚੋਗੇ ਫਿਰ ਮਾਇਆ ਦੇ ਦੇ, ਜੇ ਵੱਛੀ ਲੱਤ ਪੁੱਟ ਕੇ ਦੂਜੇ ਸਾਲ ਕਰਾ ਦੇ ਉਦਾਂ ਵਾਪਸ ਕਰ ਦੇ ਵੱਛੀ।
ਹੁਣ ਇਹਦੇ ਮਗਰ ਹੀ ਬੱਚਾ ਹੋਵੇ ਤਾਂ ਆਪਾਂ 45,000 ਦੀ ਮਹੀਂ ਵੀ ਪਾ ਲਈਏ ਤਾਂ ਵੀ ਅਗਲੇ ਨੇ ਲੈਣੀ, ਪਰ ਇਹ ਗਲਤ ਕੰਮ ਕਰਨਾ ਨਹੀਂ, ਕਿਉਂਕਿ ਤੁਹਾਨੂੰ ਵੀ ਲਾਮਾ ਆਊ, ਸਾਨੂੰ ਵੀ ਆਊ,
ਹਾਂ, ਪਰ ਅਸੀਂ ਉਹ ਜਿੰਨਾ ਲੇਵਾ ਵੇਖ ਲਓ ਤਾਜੀ ਆ, ਅਸੀਂ ਉਹ ਨਹੀਂ ਮੁੜ ਕੇ।
ਲਾਂਘ ਵਾਲਾ ਕੰਮ ਦੇ ਵਿੱਚ ਹੀ ਕਰਨਾ ਨਹੀਂ
ਇਹ ਕੰਮ ਕਰਨਾ ਹੀ ਆ।
ਬਸ ਬਸ, ਨਹੀਂ ਕਾਹਨੂੰ ਵੀਰ, ਹਨਾ, ਆਪਣੇ ਭੈਣ ਭਰਾ ਤੇ ਆਪਾਂ ਇਹਨਾਂ ਨੂੰ ਸਦਾ ਵੇਚਣੀਆਂ ਨੇ।
ਮਰਜ਼ੀ ਹੋਵੇ, ਐਵੇਂ ਮੁੜ ਕੇ ਨਾ ਅਗਲਾ ਕਈ ਨਾ। ਹਾਂਜੀ ਹਾਂਜੀ,
ਲਓ
ਹੁਣ ਬਿਨਾਂ ਬੱਚੇ ਤੋਂ ਆਖਿਆ ਵਾ, ਬਿਨਾਂ ਬੱਚੇ ਤੋਂ ਹੀ ਕਹਿ ਹੁੰਦਾ।
ਕੋਈ ਗੱਲ ਨਹੀਂ, ਅਗਲੀ।
ਨਾਲੇ ਆਪਣੀਆਂ ਮਹਾਰਾਜ ਦੀ ਕਿਰਪਾ ਵੀਰ ਜੀ ਵੇਖਦੀਆਂ ਆਪਾਂ ਨੂੰ, ਜਿਹਦਾ ਉਹ ਕੀ ਕਹਿੰਦੇ ਹੁੰਦੇ, ਪਾਣੀ ਵੇਖਦਾ ਉਹਨੂੰ ਕੀ ਲੋੜ ਆ।
ਹਾਂ ਹਾਂ, ਬਸ ਬਸ, ਬਿਲਕੁਲ ਬਿਲਕੁਲ। ਤੇ ਅਗਲੇ ਪਾਸੇ ਆਪਣੇ ਕੋਲ ਜਿਹੜੀ ਇਹ ਵੈੜ ਆ, ਇਹਦਾ ਵੇਰਵਾ ਦੱਸਿਓ ਜੀ ਮਾੜਾ ਜਿਹਾ।
ਇਹ ਦੂਜਾ ਸੂਆ ਜਰਸੀ ਕਰਾਓ ਜੇ, ਇਹਦੇ ਕੋਲ ਵੀਰ ਜੀ 8-9 ਕਿਲੋ ਦੁੱਧ ਆ ਕਰਮ ਵਾਲੀ ਕੋ,
ਆਹ
ਇਹ ਵੀ ਫੁੱਲ ਵੱਡੀ ਆ ਭਾਈ, ਪੰਜਾਬ ਵਾਲੀ
ਲਓ ਵੀ 8-9 ਕਿਲੋ ਦੁੱਧ, ਦੂਜਾ ਸੂਆ ਤੇ ਬੱਚੇ ਬਗੈਰ ਜੀ।
ਤੇ ਸੀਲ ਠੰਡੀ ਵੀ ਬਹੁਤ। ਹਾਂਜੀ, ਦੂਜਾ ਇਹ ਵੀ ਬਿਨਾਂ ਹੀ ਆ ਜੀ,
ਬੱਚਿਆਂ ਬਿਨਾਂ ਬਿਨਾਂ
ਲਓ ਜੀ ਬਿਨੇ ਬੱਚੇ ਤੋਂ ਆ, ਠੀਕ ਆ ਜੀ, ਬਗੈਰ ਬੱਚਿਓਂ ਆ। 8-9 9 ਕਿਲੋ ਦੁੱਧ ਕ੍ਰੋਸ ਬਰੀਡ ਦੇ ਵਿੱਚ ਆ, ਬਿਲਕੁਲ ਜੈਡ ਬਲੈਕ ਆ। ਬਾਕੀ ਥਾਣ ਥੂਣ ਇਹਦਾ ਵੀ ਵੇਖੋ ਤੁਸੀਂ ਕਿਹੜਾ ਲੱਗਾ।
ਸੀਲ ਇਹ ਵੀ ਇਦਾਂ ਹੀ ਠੰਡੀ ਠੰਡੀ ਹੈ।
ਆਹ ਵੇਖੋ,
ਹੋ ਜਾ।
ਨਾ ਪੁੱਤ ਕਮਲੀ ਜੀ,
ਆਹ ਵੇਖੋ,
ਇੱਧਰ ਦੇਖੋ ਭਾਈ।
ਆਹ ਮਾਰੋ ਨਿਗਾਹ, ਠੀਕ ਆ ਜੀ। ਸੋ ਇਹ ਅਗਲੇ ਥਣਾਂ ਦੀ ਚਵਾਈ ਆ।
ਚੱਲ ਸਹਾਣਾ ਹੀ ਬੜੀ ਆ।
ਓਕੇ
ਭਾਈ ਇਹ ਗਰਮ ਨਹੀਂ ਕੋਈ ਵੀ ਗਾਂ ਚ, ਠੰਡੀਆਂ ਠੰਡੀਆਂ ਹੀ ਕਵਾਂਗੇ ਆਪਾਂ। ਵੇਖ ਲਓ ਤੁਹਾਡੇ ਸਾਹਮਣੇ, ਜਿੱਥੇ ਜੀ ਕਰਦਾ ਉੱਥੇ ਤਾਰਾਂ।
ਆ ਲਓ ਵੀ ਬਗੈਰ ਬੱਚੇ ਤੋਂ, ਠੀਕ ਆ ਜੀ, ਜਾਇਜ਼ ਰੇਟ ਦੇ ਵਿੱਚ ਚਲੋ ਮਿਲ ਜੂਗੀ ਬੱਚੀ, ਇਹ ਵੀ ਚੰਗੀ ਆ। ਕਿਸੇ ਭਰਾ ਨੇ ਨਾਰਮਲੀ ਚਲੋ ਸਰਕਲ ਹੁੰਦਾ ਕਿਸੇ ਵੀਰ ਦਾ ਵੀ 8-9 ਕਿਲੋ ਦੁੱਧ ਘਰ ਦਾ ਚੰਗਾ ਸੋਹਣਾ ਸਾਰੀ ਚੱਲੂਗੀ, ਠੀਕ ਆ ਜੀ।
ਉਹ ਵੀਰ ਜੀ ਹੁਣ ਮੇਰੀ ਗੱਲ ਸੁਣੋ, ਇਹ ਹੁਣ ਵੱਛਾ ਵੱਛੀ ਵੁੱਛੀ ਹੋਏ ਅਗਲਾ ਲਲਚਾ ਕਰਦਾ, ਵੱਛਾ ਕੌਣ ਪਾਲਦਾ ਐ ਨਹੀਂ, ਮੁੜ ਕੇ ਉਹ ਵਿਚਾਰੇ ਭੁੱਖੇ ਮਰ ਜਾਂਦੇ ਆ।
ਹਾਂਜੀ ਆ ਬਸ ਬਸ ਬਸ
ਤੇ ਇਹ ਦੁੱਧ ਇਹਨਾਂ ਨੇ ਦੇਈ ਜਾਣਾ ਬੱਚੇ ਨੂੰ, ਇਹ ਜਿਹਨੇ ਦੁੱਧ ਚੋਣਾ ਨੇ ਬੱਚੇ ਨੂੰ ਕੀ ਆਖਣਾ ਹੈ ਕਿ ਨਹੀਂ।
ਦੇ ਜਾਣਾ ਹਾਂ ਬਸ। ਤੇ ਇਹ ਵੀਰ ਸਤਨਾਮ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਬਾਕੀ ਸੀ ਇਹਦਾ ਵੀ ਛੋਟਾ ਜਿਹਾ ਹੀ ਮੁੱਲ,
ਦੇ ਦਈਏ ਕਰਕੇ ਜੈਸ ਨੂੰ ਵਾਲੀ ਗੱਲ।
ਇਹਦਾ ਮੁੱਲ ਨਹੀਂ ਕਰਨਾ, 25,000 ਦੀ ਦੇ ਹੀ ਦੇਣੀ ਬਸ, ਕੋਈ 1000 2000 ਜੇ ਛਡਾਉਣਾ ਛਡਾ ਲਓ।
ਲੈ ਵੀ
ਵੇਖੋ ਭਾਈ ਕਿੰਨਾ
ਲਓ ਜੀ, ਕਰ ਦਿਓ ਮਾਨਤਾਨ ਵੀ ਤੇ ਵੇਖਾ ਤਾਂ ਬਾਕੀ ਠੰਡੀ ਮਿੱਠੀ ਆ।
ਕਿੰਨੇ ਦੀ ਕਹਤਾ ਭਾਈ?
25,000 ਦੀ 2000 ਮਾ ਛੱਡ ਦੇ, 23 ਦੀ ਦੇ ਦੇ।
25,000
ਚੱਲ 20 ਪੂਰੇ ਦੇ ਦਾਂਗੇ ਭਾਈ, 20 ਪੂਰੇ ਦੇ ਦਾਂਗੇ।
ਚੱਕੋ, ਠੀਕ ਆ ਜੀ। ਲਓ ਵੀ
ਹਾਂਜੀ, ਵੇਖ ਲਓ ਫੁੱਲ ਵੱਡੀ ਆ, ਪੰਜਾਬ ਵਾਲੀ ਜਰਸੀ ਆ।
8-9 ਕਿਲੋ ਮਿੰਤੀ ਵਾਲਾ ਦੁੱਧ ਹੋਊਗਾ, ਜਿੱਦਾਂ ਕੋਈ ਮਰਜ਼ੀ ਕੰਡਾ ਲਿਆ ਕੇ ਉਹਦਾ ਲਾਈ ਉਹਦਾ।
ਠੀਕ ਆ ਜੀ।
ਆਹ
ਲਓ ਵੀ 8-9 ਕਿਲੋ ਮਿੰਤੀ ਵਾਲਾ ਤੇ 20,000 ਦੀ ਜਾਊਗੀ ਇਹ ਕਰਮ ਵਾਲੀ।
ਅੱਗੋਂ ਹਟਾਣਾ ਪਹਿਲਾਂ।
ਇੱਕ ਇਧਰ ਮਾਲੀ ਤੁਹਾਨੂੰ ਕੱਟਾ ਦਿਖਾਉਣਾ ਨੀਲੀ ਰਾਵੀ ਦਾ, ਲੈ ਵੀ ਇਹ ਵੀ ਪੂਰਾ ਸਿਰਾ ਹੀ ਲੈ ਜਾਂਦਾ ਹੈ, ਪੂਰਾ ਵਧੀਆ ਕੇ ਮਾਲੀ ਕਿਸੇ ਪਾਸੇ ਨੂੰ ਖੁੰਝਾ ਹੈ, ਨਿਸ਼ਾਨੀਆਂ ਨਿਸ਼ੂਨੀਆਂ ਚੰਗੀਆਂ ਨੇ।
ਦੋ ਦੰਦ ਦੇ ਵੀਰ ਜੀ, ਵੇਖੋ ਹੈ ਕਿ ਨਹੀਂ ਜਾਨਵਰ। ਆਹ ਢਾਂਚਾ ਵੇਖੋ ਕਰਮ ਵਾਲੇ ਦਾ ਕਿੱਦਾਂ। ਹਾਂ ਹਾਂਜੀ ਹਾਂਜੀ,
ਬਾਹਰ ਤਸੱਲੀ ਨਾਲ ਕੱਢ ਕੇ ਵਿਖਾਉਣੇ ਆ। ਕੋਈ ਵੇਰਵਾ ਕਾਰਡ ਕੋਈ ਮਾਲੀ ਦਾ ਜਾਂ ਪਿਓ ਪਿਓ ਦਾ ਦੱਸਿਆ ਕੁਛ?
ਰਿਕਾਰਡ ਵੀਰ ਜੀ ਉਹਨਾਂ ਨੇ ਚੰਗਾ ਦੱਸਿਆ ਵੀਰ ਨੇ, ਤੇ ਉਹ ਨਾ ਮਤਲਬ ਉਹ ਕਹਿੰਦਾ ਸਾਨੂੰ ਖਿਆਲ ਭੁੱਲ ਗਿਆ, ਉਹਨਾਂ ਦਾ ਰਿਸ਼ਤੇਦਾਰ ਸੀ ਡਾਕਟਰ ਜਿੱਥੋਂ ਉਹਨਾਂ ਨੇ ਟੀਕਾ ਭਰਵਾਇਆ ਵਾ, ਤੇ ਉਹ ਕਹਿੰਦੇ ਛਿੱਕਾ ਜਿਹਾ ਵੀ ਗਾਂਹ ਸ਼ਾਂ ਹੋ ਗਿਆ, ਤੇ ਸਾਨੂੰ ਖਿਆਲ ਹੋ ਗਿਆ ਚੰਗੇ ਮਤਲਬ ਰਿਕਾਰਡ ਵਾਲੇ ਮਾਲੀ ਦਾ ਦੱਸਿਆ ਉਹਨਾਂ ਨੇ।
ਹਾਂ ਹਾਂ, ਨਹੀਂ ਹੈ ਤਾਂ ਚਲੋ ਕਿ ਚੰਗੇ ਸੀਮਨ ਦਾ ਹੀ
ਇਥੋਂ ਆਪਾਂ ਲਾਗੋਂ ਲਿਆ, ਇਹਦੇ ਏਰੀਏ ਤੋਂ ਲਿਆ, ਜੇ ਕੋਈ ਜ਼ਿਆਦਾ ਪੁੱਛ ਗਿੱਛ ਕਰਾਊ ਤੇ ਫਿਰ ਬੇਸ਼ੱਕ ਮਾਲੀ ਘਰ ਘੱਲ ਦਾਂਗੇ।
ਹਾਂ। ਵੀ ਚਾਰੇ ਪੈਰਾਂ ਦੇ ਪੂਰਾ ਨਿਸ਼ਾਨ ਵੇਖੋਗੇ ਤੁਸੀਂ, ਅਗਲੇ ਪੈਰ ਵੀ ਧੋਤੇ, ਮਗਰਲੀਆਂ ਲੱਤਾਂ ਵੀ ਧੋਤੀਆਂ, ਠੀਕ ਆ ਜੀ।
ਹਾਂਜੀ
ਪੂਛ ਵੀ ਬਿਲਕੁਲ ਉੱਪਰ ਤੱਕ ਵਾਈਟ ਆ, ਗਿੱਠ ਕੁ ਉੱਤੋਂ ਛੱਡ ਕੇ ਪੂਛ ਚਿੱਟੀ ਆ।
ਹਾਂਜੀ ਹਾਂਜੀ, ਹੁਣ ਕਈ ਵਾਰ ਦਾ ਚਲੋ ਆਪਣਾ ਤੇ ਕੰਮ ਤੁਹਾਨੂੰ ਪਤਾ ਸੇਲ ਪਰਚੇਜ ਦਾ, ਡਾਕਟਰ ਵੀ ਉਹਨਾਂ ਦਾ ਆਪਣਾ ਹੀ, ਉਹਨੇ ਵੀ ਅਸੀਂ ਵਧੀਆ ਟੀਕਾ ਟੌਪ ਦਾ ਭਰਾਇਆ, ਉਹ ਤੁਹਾਨੂੰ ਸਿਰਫ ਨਾਂ ਭੁੱਸ ਗਏ ਥੋੜਾ ਜਿਹਾ।
ਹਾਂ ਮਾਲੀ ਕੱਦ ਕੁੱਦ ਬੜਾ ਹੈ, ਦੋ ਦੰਦ ਲੈ ਵੀ ਦੋ ਦੰਦ ਮਾਰਦੀ ਆ, ਕੱਲਾ ਗੱਲਾਂ 'ਚ ਨਹੀਂ ਹੋਇਆਗਾ, ਜਦੋਂ ਵੀ ਵਿਖਾਏ ਆਪਾਂ ਦੰਦ ਤੁਹਾਨੂੰ ਵਿਖਾਈ ਦਿੱਤੇ ਆ।
ਆਹ ਹਾਲੇ ਦੋ ਦੰਦ ਹੀ ਏ, ਪੈਸਾ ਤਾਂ ਵਿਖਾਉਣੇ ਆਗੇ। ਆਏ ਤੇ ਢਾਂਚਾ ਵੇਖ ਲਓ ਕਿੱਡਾ ਕੁੜਿਆ ਜਿੱਦਾਂ ਜਵਾਨ ਹੁੰਦਾ ਵਾ, ਸੋਹਣਾ ਵੇਖੋ ਕਿੰਨਾ।
ਬੂਥੀ ਬਾਥੀ ਵੇਖੋ ਮੇਰਾ ਭਰਾ, ਸਨੱਪ ਸਨੂਪ ਬੜਾ ਬਿਲਕੁਲ ਸਟੇਟ ਪੜੇ ਦੇ ਵਿੱਚ ਆ ਤੇ ਨੱਥ ਨੂੰ ਵੱਜੀ ਆ ਮਾਲੀ ਨੂੰ, ਠੀਕ ਆ।
ਖੋਲ ਵਿਖਾ ਦੇ ਦੰਦ
ਬਾਕੀ ਮਾਰਕਿੰਗ ਨਿਸ਼ਾਨੀਆਂ ਆ ਦੇਖੋ।
ਆ ਵੇਖ ਲਓ, ਹਾਲੇ ਦੋ ਵੀ ਵੀਰ ਜੀ ਪੂਰਾ ਹੋਇਆ ਨਹੀਂਗਾ, ਹਾਲੇ ਮਾੜੇ ਮਾੜੇ ਕੱਢੇ ਵੇਖ
ਆ ਨਹੀਂ ਦੋ ਬਿਲਕੁਲ ਬਿਲਕੁਲ ਬਰਾਬਰ ਵੀ ਨਹੀਂ ਕੀਤੇ ਗਏ।
ਵੇਖੋ ਭਾਈ,
ਲਓ।
ਆ ਚੱਕ ਬਿਲਕੁਲ ਵੇਖੋ ਬਰਾਬਰ ਨਹੀਂ ਕੀਤੇ ਗਏ, ਠੀਕ ਆ।
ਹਾਂ ਕੋਈ ਜਾਨਵਰ ਦਾ ਬੱਚਾ ਕੋਈ ਖੇਡ ਥੋੜਾ ਵਾ।
ਆ ਵੇਖੋ। ਹਾਂ, ਨਹੀਂ, ਬੜਾ ਪਿਆਰਾ ਕੱਟਾ,
ਹਾਂ,
ਕੱਦ ਵੇਖੋ ਭਾਈ, ਸਿੰਗੀ ਵੇਖ ਲਾਈ ਕਰਨਾ
ਬਹੁਤ ਪਿਆਰਾ ਮਾਲੀ। ਅੱਗੇ ਮੱਝਾਂ ਮੁੱਝਾਂ ਤੇ ਵੀ ਟੱਪਦਾ।
ਉਹ ਹਾਲੇ ਵੀਰ ਜੀ ਆਪਣੇ ਕੋਲ ਰਾਤ ਹੀ ਆਇਆ, ਐਵੇਂ ਝੂਠ ਬੋਲਦੀ
ਭਾਈ, ਲੱਗਦਾ ਕੰਮ
ਹਾਂ ਹਾਂ
ਲੱਗਦਾ ਹੋਊਗਾ ਅਸੀਂ ਜਿਹੜੀ ਗੱਲ।
ਅਜੇ ਤਾਂ ਨਾ ਪੰਜੇ ਚੌਂ ਮਹੀਨੇ ਨਿਕਲੂਗਾ।
ਹਾਂ, ਸਿੰਗਲ ਸੁੰਗਲ ਹੱਡੀ ਹੁੱਡੀ ਸਿੰਗਲ ਖੁੱਡਾ ਖੱਡਾ ਵੇਖੋ ਕਿੱਥੇ ਲੱਗਾ ਮਾਲੀ।
ਹਾਂ, ਬਹੁਤ ਸੋਹਣਾ, ਬਹੁਤ ਸੋਹਣਾ ਵੇਖੋ।
ਜੇ ਲੱਗਦਾ ਉਹ ਜੇ ਨਾਲ ਹੋਰ ਵੱਡੀ ਗੱਲ ਮਹੀਨੇ ਲੱਗਣ ਲੱਗ ਪਊਗਾ
ਥੋੜਾ ਜਿਹਾ
ਹਾਂ,
ਇਹ।
ਸਾਂਭਿਆ ਘੱਟ ਆ ਥੋੜਾ ਜਿਹਾ ਉਹਨਾਂ ਵੀਰ ਨਾ।
ਆਹੋ,
ਬਾਕੀ ਪਿੱਛੋਂ ਬੜਾ ਪੱਧਰ ਟੈਸਟੀ ਨਲਾਂ ਦਾ।
ਹਾਂਜੀ ਹਾਂਜੀ, ਵੇਖੋ
ਹਾਂਜੀ ਹਾਂਜੀ।
ਹਾਂ
ਕੱਦ ਕਿੱਡਾ ਕਰਨ ਵਾਲੀ
ਆਹ ਖੁੱਡੇ ਵੇਖੋ, ਜੇ ਮੱਛ ਇਹਦਾ ਵਜਨ ਬਣ ਗਿਆ ਤੇ ਮਾਲੀ ਬਹੁਤ ਤਕੜਾ ਆ।
ਹਾਂ, ਕੱਟਾ ਸਾਰਾ ਬਹੁਤ ਪਿਆਰਾ, ਬਾਕੀ ਨਿਸ਼ਾਨੀਆਂ ਬਹੁਤ ਵਧੀਆ, ਦੋਂਦਾ ਜੇ ਮਾਲੀ ਆ ਤੇ ਮੂੰਹ ਪੱਟ ਗਿਆ ਆਪਾਂ ਤੁਹਾਨੂੰ ਦੋਸਤੋ ਵਿਖਾਈ ਦਿੱਤਾ।
ਹਾਂਜੀ,
ਹਾਈਟ ਕੱਦ ਬਹੁਤ ਵਧੀਆ, ਮੈਨੂੰ ਲੱਗਦਾ ਵੀ ਜਦੋਂ ਤੱਕ ਇਹਨੇ ਜਵਾਨ ਹੋਣਾ ਤੇ ਚੰਗੀ ਸੋਹਣੀ ਹਾਈਟ ਕਰੂ।
ਭਾਈ, ਫੁੱਲ ਵੱਡਾ ਮਾਲੀ ਬਣ ਜਾਣਾ ਇਹਨੇ,
ਇਹਦਾ ਬੜਾ ਤਕੜਾ ਮਾਲੀ ਬਣ ਜਾਣਾ ਜੀ ਕਰ ਜਾਣਾ।
ਗਿੱਠ ਦੋ ਗਿੱਠਾਂ ਹੋਰ ਕੱਦ ਕਰ ਗਿਆ ਤੇ ਕਿੱਥੇ ਗੱਲ ਜਾਣੀ ਆ।
ਕਰ ਜਾਣਾ। ਲੰਮਾ ਕਿੱਡਾ ਵੇਖੋ,
ਹਾਂਜੀ ਹਾਂਜੀ।
ਹਾਂ, ਬਹੁਤ
ਛੋਟਾ ਥੋੜਾ
ਬਾਕੀ ਹੈ ਜਿਗਰੇ ਵਾਲਾ ਠੰਡਾ ਵਾ।
ਪਿਆਰਾ ਕੱਟਾ।
ਹੁਣ ਆ ਰਾਤੀ ਆਇਆ ਨਹੀਂ ਤੇ ਹੂੰ ਡਰੀ ਡਰੀ ਜਾਂਦਾ।
ਵੇਖ ਲਓ ਕਿੱਡਾ ਠੰਡਾ
ਹਾਂ,
ਨਹੀਂ ਜਾਂ ਵਧੀਆ ਨੁਹਾ ਨੂੰ ਗਿਆ, ਰਸਾ ਰਸਾ ਬਦਲਿਆ, ਕੋਈ ਗੱਲ ਹੀ ਨਹੀਂ।
ਬਿਲਕੁਲ ਬਿਲਕੁਲ। ਲਓ ਜੀ, ਮੋੜ ਲਿਓ। ਲਓ ਵੀ ਮੇਰੇ ਭਰਾ ਕਰੋ ਪਹਿਲ ਕਦਮੀ, ਠੀਕ ਆ ਜੀ। ਚਾਹੇ ਕਿਸੇ ਵੀਰ ਨੇ ਮਾਲ ਦੇ ਵਿੱਚ ਰੱਖਣਾ ਹੈ, ਹਰੇਕ ਭਰਾ ਨੂੰ ਹੁੰਦੀ ਹੈ ਵੀ ਲੋੜ ਆਪਣੇ ਕੋਲ ਨੀਲੀ ਦੀਆਂ ਮੱਝਾਂ ਝੋਟੀਆਂ ਤੇ ਕੰਮ ਮਾਲੀ ਕੋਈ ਚੰਗਾ ਮਿਲ ਜੇ ਮਾਲ ਦੇ ਵਿੱਚ ਰੱਖਣਾ ਤੇ ਖੁੱਲਾ ਛੱਡ ਦਿਓ ਜੇ ਜਾ ਕੇ, ਠੀਕ ਆ ਜੀ। ਜੰਪ ਜੰਪ ਕਰਮ ਵਾਲਾ ਜੇ ਲਾਉਂਦਾ ਤੇ ਉਹ ਵੀ ਵੈਲਨ ਕੋਟਾ, ਜੇ ਨਹੀਂ ਲਾਉਂਦਾ ਕੋਈ ਮਹੀਨੇ ਖੰਡ ਤੱਕ ਮਾਲ ਦੇ ਵਿੱਚ ਰਹਿ ਗਿਆ ਤੇ ਜੰਪ ਲਾਉਣ ਲੱਗ ਪਊਗਾ। ਬਾਕੀ ਭਾਰੇ ਟੈਸਟੀਕਲ ਆ, ਨਾਲਾਂ ਨਾਲੋਂ ਬੜੇ ਟੈਸਟੀਕਲ ਭਾਰੇ, ਬਹੁਤ ਵਧੀਆ ਭਾਰੇ ਟੈਸਟੀਕਲ ਆ।
ਜੋ ਹਾਂਜੀ ਸਾਰਾ ਚੰਗਾ ਵੇਖੋ ਜੀ, ਪੂਛ ਪਾਛ ਵੇਖੋ ਗੱਡੀ ਟੌਪ ਦੀ ਆ।
ਬਾਕੀ ਦੋਂਦਾ ਕੱਟਾ ਹੈ ਜੇ ਸਾਰਾ ਤੇ ਖੜਵੇਂ ਪੁੱਠੇ ਦਾ ਇਹ ਨਹੀਂ ਹੈਗਾ ਵੀ ਢਲਕਵਾਂ ਪੁੱਠਾ, ਖੜਵਾ ਪੁੱਠਾ ਬਿਲਕੁਲ।
ਹਾਂਜੀ ਹਾਂਜੀ। ਨਾ ਨਾ,
ਉੱਤੋਂ ਵੇਖੋ ਕਿ ਬੈਕ ਸਾਈਡ ਪਲੇਨ ਪੁੱਠਾ,
ਹਾਂਜੀ।
ਭਾਈ। ਪਿੰਡਾ ਵੀ ਵੇਖੋ, ਚਮੜੀ ਕਿੱਡੀ ਕਾਗਜ਼ ਵਰਗੀ ਕਰਨ ਵਾਲੀ, ਪਤਲਾ ਮੈਂ ਨਾ ਪੂਰਾ ਪੂਰਾ ਭਾਈ।
ਜਿਹੜਾ ਮੁਲਾਇਮ ਆ ਮੱਖਣ। ਤੇ ਵੀਰ ਸਤਨਾਮ ਗਿਫਟ ਦਈਏ ਕਿੰਨੇ ਦਾ?
ਗਿਫਟ ਵੇਖ ਲਓ ਹੁਣ, ਕੱਟਾ ਤੇ ਉਦਾਂ 65,000 ਰੁਪਏ ਦਾ ਕੱਟਾ ਤੇ 65,000 ਦਾ ਇੱਕ।
ਹਾਂ, ਉਹ ਦੁਕਾਨ ਦੇ ਵਿੱਚ ਨਹੀਂ ਵੀ ਸਾਰੀ ਖਰੀਦੋ ਫਰੋਖਤ ਕਰ ਲਈਏ ਤੇ ਐਂਡ ਦੇ ਵਿੱਚ ਬੰਦਿਆਂ ਦੇ ਵੀ ਦੁਕਾਨਦਾਰ ਆ ਵੀ ਕਹਿ ਦਿੰਦਾ ਵੀ ਗਿਫਟ ਦੇਣਾ ਤੁਹਾਨੂੰ।
ਨਹੀਂ ਦੇ ਦਾਂਗੇ ਆਪਾਂ, ਗਿਫਟ ਦੇ ਵਿੱਚੋਂ ਕੱਢਤਾ ਤੇ
ਹਾਂ, ਨਹੀਂ ਨਹੀਂ, ਕਹਿਣ ਕੋਲ ਨਹੀਂ ਭਾਜੀ,
ਹਾਂ,
ਆਪਾਂ ਵੇਲੇ ਗਿਫਟ ਕੱਢਤਾ ਵਾ, ਕੋਈ ਨਹੀਂ, ਇਹ ਵੀ ਗਿਫਟ ਆਪਾਂ ਤਾਂ ਕੋਈ ਨਹੀਂ ਦੇ ਦਾਂਗੇ।
ਨਾਲ ਦੇ ਨਾਲ। ਹਾਂ, ਨਿੱਕਾ ਜਿਹਾ ਹੀ ਮੁੱਲ ਕਰਨਾ ਆਪਾਂ ਜਿੰਨੇ ਦਾ ਭੈਣ ਭਰਾ ਦੇ ਦੇਣਾ।
ਕਿੰਨੇ ਦਾ ਪਹੁੰਚਾ ਦਈਏ 100 ਕਿਲੋਮੀਟਰ ਤੱਕ?
ਮੁੱਲ ਵੀਰ ਜੀ ਉਹਦਾ ਆਪਾਂ ਨਾ ਕਰਨਾ 60 ਨਾ 62, ਮੁੱਲ ਕਰਦੇ 57,000 ਰੁਪਇਆ, 55,000 ਦਾ ਕੱਟਾ ਦੇ ਦਾਂਗੇ।
ਆ 55 ਦਾ
ਆ 55 ਦੇ ਬਿਲਕੁਲ ਜਾਇਜ਼ ਮੁੱਲ ਚ,
ਚੱਲ ਭਾਈ, 52,000 ਦਾ ਦੇ ਦਾਂਗੇ ਕੱਟਾ, 52,000 ਦਾ ਦੇ ਦਾਂਗੇ।
ਲੈ ਵੀ।
ਪਰ ਕੱਟਾ ਦਰਸ਼ਨੀ ਜੀ।
ਬਾਕੀ ਸਾਰੇ ਵੀਰ ਕਹਿੰਦੇ ਰਹਿੰਦੇ ਸੀਗਾ ਜੀ, ਚਲੋ ਰੇਟ ਹਰੇਕ ਭਰਾ ਨੇ ਜਿਹਦੇ ਕੋਲ ਹੱਥ ਚੀਜ਼ ਆ ਜਿਹਨੇ ਵੇਚਣੇ ਹੁੰਦਾ।
ਆ ਹਾਂ,
ਬਾਕੀ ਕਿਸੇ ਵੀਰ ਦੇ ਟਿਕਾਣੇ ਚਲੋ ਘਰੇ ਕੋਈ ਵੇਚੇ ਭਾਵੇਂ ਤਾਂ 70 75 80 ਹਜ਼ਾਰ ਹੀ ਮੁੱਲ ਕਰੇ।
ਮਹੀਨਾ ਵੀਰ ਜੀ ਕੱਟੇ ਦੇ ਮਗਰ ਲੱਗੇ ਨੇ ਅਸੀਂ, ਚਲੋ ਸਾਨੂੰ ਸ਼ੌਂਕ ਹੀ ਥੋੜਾ ਵੀ ਨੀਲੀ ਰਾਵੀ ਦਾ ਚੱਲ ਲੈ ਕੇ ਵੀ ਮਹੀਨਾ ਪੂਰਾ ਹੀ ਮਗਰ ਲੱਗੇ ਰਹੇ ਆ।
ਹਾਂ
ਅਸੀਂ ਪੁੱਛਦੇ ਰਹੇ ਵੇਚਣਾ ਵੇਚਣਾ।
ਇਹ ਇੱਕ ਮੰਨਦਾ ਇਹ ਤੇ ਦੂਜਾ ਵੇਰ ਜਾਂਦਾ, ਦੂਜਾ ਮੰਨਦਾ ਤੀਜਾ।
ਹਾਂ, ਪਹਿਲਾਂ ਤੁਸੀਂ ਲੱਗੇ ਰਹੇ ਮਹੀਨਾ, ਹੁਣ ਇਹ ਮੱਝਾਂ ਦੇ ਮਗਰ ਲੱਗਾ ਰਹੇ।
ਆ ਵੇਖੋ, ਇਹ ਦੇਖੋ, ਪਰ ਚਲੋ ਆਪਾਂ ਕਿ ਮਹੀਨਾ ਥੋੜਾ 15 ਆਪਾਂ ਉਹਦੇ ਰੁਪਈਆ 2000 ਮਿਲ ਗਿਆ ਆਪਾਂ ਦੇ ਦੇਣਾ, ਹੈ ਕਿ ਨਹੀਂ?
ਹਾਂ ਠੀਕ ਆ ਜੀ,
ਆਪਾਂ ਕਿਹੜਾ ਵੈਸੇ ਇਹਦੇ ਨਾਨਕੇ ਹੋਰ ਵੀ ਆ ਜਾਊਗਾ।
ਆ ਠੀਕ ਆ।
ਆ
ਲਓ ਵੀ ਇਹ ਅੱਜ ਦੋਸਤੋ ਇੰਨੇ ਕੁ ਰੇਟ ਦਾ ਤੁਹਾਨੂੰ ਮਿਲ ਜੂਗਾ ਤੇ ਪਹੁੰਚ ਹੈਗੀ ਅੱਜ ਸਾਰੇ ਫਿਰ ਉਹੀ
ਪਹੁੰਚ ਉਹ ਵਿੱਚ ਪਹੁੰਚ ਪਹੁੰਚ।
ਪਹੁੰਚ ਭਾਜੀ, ਪਹੁੰਚ ਦੇ
ਲਓ ਜੀ 100 ਕਿਲੋਮੀਟਰ ਤੱਕ ਪਹੁੰਚ ਵੈਸੇ ਸਾਰੇ ਮਾਲ ਦੀ ਆ।
ਹਾਂ
ਬੜਾ ਜਾਇਜ਼ ਕੱਟਾ, ਬੜੇ ਜਾਇਜ਼ ਰੇਟ ਦੇ।
ਭਾਜੀ।
ਬਾਅਦ ਵੀਰ ਸਤਨਾਮ ਇੱਕ ਆਪਣੇ ਕੋਲ ਜਿਹੜੀ ਸਟਾਰਟਿੰਗ ਆ, ਸਟਾਰਟਿੰਗ ਦੇ ਵਿੱਚ ਆਪਾਂ ਜ਼ਿਕਰ ਕੀਤਾ ਸੀਗਾ, ਇਹ ਕੈਂਡੀ ਇੱਕ ਆਪਣੇ ਕੋਲੇ ਵਿਕਾਊ ਆ।
ਹਾਂਜੀ,
ਤੇ ਇਹ ਹੈਗੀ ਆ ਮਤਲਬ ਕਿ 10 ਕੁਇੰਟਲ ਵਾਲੀ।
ਹਾਂਜੀ, ਆਹ ਕੈਂਡੀ ਵੀਰ ਜੀ। 10 ਕੁਇੰਟਲ ਦੁੱਧ ਪੈਂਦਾ ਜੀ ਇਹਦੇ ਚ।
ਵੀ 10 ਕੁਇੰਟਲ ਮਿਲਕ ਕਪੈਸਿਟੀ ਆ।
ਹਾਂਜੀ।
ਬਾਕੀ ਥੋੜਾ ਜਿਹਾ ਆਪਾਂ ਖੋਲ ਕੇ ਵਿਖਾ ਦਈਏ।
ਆਹ ਮਾੜੇ ਜਿਹਾ ਲੱਗਣ ਵਾਲੇ ਕਬਜੇ ਕੁਬਜੇ ਜੇ, ਬਾਕੀ ਉਦਾਂ ਓਕੇ ਰਿਪੋਰਟ ਸਾਰੀ ਆ।
ਹਾਂ
ਵੇਖੋ ਆ ਵਿੱਚ ਪਾਣੀ ਜਿਹਾ ਪਿਆ ਥੋੜਾ ਜਿਹਾ।
ਹਾਂ
ਮਤਲਬ ਸਾਫ ਸੁਥਰੀ, ਕੋਈ ਇੱਥੇ ਨਾ ਕੋਈ ਲੀਕਿੰਗ, ਨਾ ਕੋਈ ਖੱਜਲ ਖਰਾਬੀ ਵਾਲੀ ਕੋਈ ਗੱਲ ਨਹੀਂ। ਆਹ ਮਾੜਾ ਸੈੱਟ ਸੁੱਟ ਹੋਣਾ ਤੇ ਉਹ ਗੈਸ ਭਰਾ ਕੇ ਕੰਮ ਚਾਲੂ ਆ ਜੀ।
ਹਾਂ
ਕੋਈ ਭੈਣ ਭਰਾ ਲੈ ਲੂ, ਕੋਈ ਨਹੀਂ, ਕਬਜ਼ੇ ਲਵਾ ਦਾਂਗੇ।
ਤੇ ਆਹ ਤੇ ਕਬਜੇ ਕੋਈ ਨਹੀਂ, ਬਾਦੀ ਗੱਲ ਤੇ ਲਵਾ ਵੀ ਦਵਾਂ, ਕੋਈ ਗੱਲ ਨਹੀਂ।
ਹਾਂ, ਲੈ ਵੀ ਅੰਦਰੋਂ ਪੂਰੀ ਸਾਫ ਆ।
ਹਾਂਜੀ, ਲਿਆਂਦੀ ਨਾ ਸਾਫ, ਬਿਲਕੁਲ ਸਾਫ, ਕੋਈ ਉਹੋ ਜਿਹੀ ਨਹੀਂ, ਮਤਲਬ ਖੱਜਲ ਖਰਾਬੀ ਵਾਲੀ ਗੱਲ ਨਹੀਂ।
ਲੈ ਵੀ
ਚੱਲਦੀ ਆ, ਚਾਲੂ ਆ, ਸਿਰਫ ਗੈਸ ਭਰਾਉਣ ਵਾਲੀ ਕੱਲੀ। ਆਹ ਕੋ ਦੂਜਾ ਵੀ ਆ ਜਿਹੜਾ ਸਿਰ ਜਿਹਾ ਦਾ ਹੁੰਦਾ, ਉਹਦਾ ਨਾਂ ਨਹੀਂ ਆਉਂਦਾ।
ਹਾਂ, ਆ ਇਧਰ ਕੰਪਰੈਸ਼ਰ ਆ ਗਿਆ ਇਧਰ।
ਆਹ ਕੰਪਰੈਸ਼ਰ ਜਿਹਾ।
ਲਓ ਜੀ, ਇਧਰ ਕੰਪਰੈਸ਼ਰ ਆ, ਠੀਕ ਆ ਜੀ। ਇਹ ਵੀ ਪ੍ਰੋਪਰ ਜੋ ਵੀ ਸੈਟਅਪ ਹੈਗਾ ਤੁਹਾਨੂੰ ਨਾਲ ਮਿਲ ਜੂਗਾ। ਤੇ ਜਿਹੜੀ ਤਕਰੀਬਨ ਕੋਈ ਚਲੋ ਲੱਖ ਦੀ, ਕੋਈ 80,000 ਦੀ, 75 ਦੀ, 90 ਦੀ ਸਮਥਿੰਗ ਕੁਝ ਵੀ ਰੇਟ ਹੋਇਆ, ਉਹ ਅੱਜ ਤੁਹਾਨੂੰ ਜਿਹੜੀ ਸੈਕਿੰਡ ਹੈਂਡ ਦੇ ਵਿੱਚ ਬੜੇ ਜਾਇਜ਼ ਰੇਟ ਦੇ ਵਿੱਚ ਮਿਲ ਜਾਣੀ ਹੈ। ਚਲੋ ਵਰਕਿੰਗ ਕੰਡੀਸ਼ਨ ਦੇ ਵਿੱਚ ਆ, ਥੋੜੀ ਜਿਹੀ ਖੇਚਲ ਕਰਨੀ ਪੈਣੀ ਕਿਸੇ ਭਰਾ ਨੂੰ, ਰਿਪੇਅਰਿੰਗ ਪੂਰੀ ਕਰਾ ਲਿਆ ਜੀ।
ਆਹ ਗੱਲ ਕੋਈ ਆ 2-400 ਦੇ ਕਬਜੇ ਕੁਬਜੇ ਲੱਗਣਾ, ਬਾਕੀ ਉਦਾਂ ਵੀਰ ਜੀ ਚਾਲੂ ਆ।
ਹਾਂ
ਇਹ ਹੁਣ ਮੈਂ ਆਪਣੇ ਮਿਸਤਰੀ ਸਾਹਿਬ ਨਾਲ ਗੱਲ ਹੋਈ ਤਾਂ ਉਹਨੇ ਜੇ ਤੁਸੀਂ ਵੇਚਦੇ ਨਹੀਂ ਤੇ ਫਿਰ ਗੈਸ ਭਰਾਉਣ ਦਾ ਫਾਇਦਾ ਕੋਈ ਨਹੀਂ, ਫੇਰ ਜਦੋਂ ਲਾਈ ਫੇਰ ਉਹ ਲੀਕ ਹੋ ਜਾਣੀ ਆ।
ਹਾਂਜੀ ਹਾਂਜੀ ਹਾਂਜੀ,
ਹਾਂਜੀ, ਉਦਾਂ ਤੇ ਉਹ ਗੈਸ ਭਰਾ ਕੇ ਬਿਲਕੁਲ ਚਾਲੂ ਆ, ਆਪਾਂ ਬੇਸ਼ੱਕ ਉਹਤੇ ਜਾ ਕੇ ਕਰਵਾ ਵੀ ਆਵਾਂਗੇ
ਨਹੀਂ ਮਾਰਦੀ
ਠੀਕ ਆ।
ਜੇ ਕੋਈ ਭੈਣ ਭਰਾ ਲਊਗਾ। ਹਾਂਜੀ, ਡਿਮਾਂਡ ਵੀਰ ਜੀ ਉਦਾਂ ਤੇ ਹੁਣ ਜੇ ਮੰਨ ਲਓ ਵੀ ਆਪਾਂ 90 50 ਉਦਾਂ 1 ਲੱਖ ਤੇ 15 ਦੀ ਵੀ ਨਹੀਂ ਬਣਾਈ ਆ।
ਤੇ ਇਹ ਫਿਰ ਸਤਨਾਮ ਕੀ ਡਿਮਾਂਡ ਕਰਦੇ ਆ ਇਹਦੀ? ਹਾਂ
ਇਹ ਨਹੀਂ ਜੋ ਉਸ ਨਾਲ ਅੱਧ ਮੁੱਲ ਵੀ ਗਿਣੀ ਫਿਰ 50 ਮੰਨਦਾ, ਚਲੋ ਆਪਾਂ ਨੂੰ ਕੋਈ ਨਹੀਂ, ਚੋਰਾਂ ਦੇ ਕੱਪੜੇ ਡਾਂਗਾਂ ਦੇ ਕਹਾ ਆਪਾਂ ਰੋਕਣਾ ਲਈ ਆ।
ਆ
ਮੁੱਲ 40,000 ਰੁਪਇਆ ਕਰਦੇ, 35,000 ਦੀ ਦੇ ਦਾਂ।
35 ਦੀ ਦੇ ਦਈਏ।
ਆਹ ਦੇ ਦਾਂ ਰੋਕਣਾ ਆਪਣੇ, ਚਲੋ ਭੈਣ ਭਰਾ ਲੈ ਜੂ ਕੋਈ ਗਾੜੀ ਯਾਦ ਕਰੂ, ਚੀਜ਼ ਚੰਗੀ ਆ।
ਬਿਲਕੁਲ ਬਿਲਕੁਲ ਬਿਲਕੁਲ, ਹਾਂ
ਬਾਕੀ ਬਿਲਕੁਲ ਚਾਲੂ, ਕੋਈ ਇਹ ਨਹੀਂ ਵੀ ਉਹਦਾ ਖੜੀ ਖੁੜੀ ਕੋਈ ਨਹੀਂ ਗੀ, ਉਹ ਸਿਰਫ ਗੈਸ ਹੀ ਕੱਲੀ ਭਰਾਉਣ ਵਾਲੀ ਆ।
ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਜੋ ਵੀ ਆ ਵੈਕਿਊਮ ਗੈਸ ਵਗੈਰਾ ਜੋ ਵੀ, ਠੀਕ ਆ।
ਸਾਰੀ ਜਾਂ ਵੀ ਮਿਲਦਾ ਸੀਗਾ ਉਦੋਂ ਦਿੱਤੀ ਨਹੀਂ ਮੇਰੇ ਗਾਈਆਂ ਗਈਆਂ।
ਲਓ ਜੀ ਠੀਕ ਆ, 35,000 ਦੀ ਆ ਫਾਈਨਲ ਮਿਲ ਜੂਗੀ, ਠੀਕ ਆ ਜੀ।
ਹਾਂਜੀ
ਜੋ ਵੀ ਇਹਦੇ ਨਾਲ ਅਸੈਸਰੀ ਹੁੰਦੀ ਆ, ਮਤਲਬ ਕੰਪਰੈਸ਼ਰ ਵਗੈਰਾ, ਉਹ ਪ੍ਰੋਪਰ ਤੁਹਾਨੂੰ ਨਾਲ ਮਿਲ ਜੂਗਾ
ਹਾਂਜੀ, ਇੱਕ ਆ ਮਾੜੀ ਗਾਂ
ਉਹ
ਜੋ ਵੀ ਆਏ ਚੀਜ਼।
ਵਿਖਾ ਦਿਓ ਜੀ।
ਗਰਲੈਂਡੋ ਵਿਖਾ ਦੋ 25 26 ਕਿਲੋ ਵਾਲੀ, ਉਹਦਾ ਸੌਦਾ ਚੱਲਣ ਡਿਆ ਪਰ ਤਾਂ ਨਹੀਂ ਵਿੱਚ ਪਾਈ ਤੇ ਮੈਂ ਮੁੜ ਕੇ ਬੜੀ
ਅੱਛਾ ਜੀ,
ਅੱਜ ਜੇ ਕੋਈ ਗੱਲਬਾਤ ਹੋਊ ਭੈਣ ਭਰਾ, ਜੇ ਬਣ ਗਈ ਗੱਲ ਫਿਰ ਫੋਨ ਫੜ ਖੋਲ ਦੇ।
ਅੱਛਾ, ਇਹ ਸੂਈ ਨੂੰ ਕਿੰਨੇ ਦਿਨ ਹੋ ਗਿਆ ਅੱਜ?
ਆਹ ਬੱਚਾ ਵੀ 15 ਦਿਨ ਹੋ ਗਏ ਸੂਈ ਨੂੰ, 25 ਕਿਲੋ ਦੁੱਧ ਇਹਦੇ ਕੋਲ ਤਿਆਰ ਆ ਜੀ।
15 ਦਿਨ ਸੂਈ ਆ, ਵੱਛਾ ਮਗਰ ਆ। ਇਸ ਵਕਤ 25 ਕਿਲੋ।
ਹਾਂਜੀ ਹਾਂਜੀ,
ਲਓ ਜੀ, 25 ਕਿਲੋ ਇਸ ਵਕਤ ਦੁੱਧ ਹਾਜ਼ਰ ਆ।
ਖੋਲ ਦੇ।
ਚਲੋ ਗੱਲਬਾਤ ਇਹਦੀ ਚੱਲਣ ਡਈ ਆ, ਉਹ ਤਾਂ ਕਰਕੇ ਇਹਨੂੰ ਫਿਲਮਾਇਆ ਨਹੀਂ, ਵਿੱਚ ਦਿਖਾਇਆ ਨੀਗਾ।
ਹਾਂ,
ਐਂਡ ਦੇ ਵਿੱਚ ਚਲੋ ਨਿਗਾਹ ਦੇ ਵਿੱਚੋਂ ਕਢਾ ਦਿੰਨੇ ਆ, ਤੇ ਫਿਰ ਵੀ ਕਿਸੇ ਭਰਾ ਨੇ ਪੁੱਛ
ਆਵੇ ਭਾਈ ਠੰਡੀ
ਸੀਲ ਸਲਾਕ ਬੜੀ ਹੈ ਜੀ।
ਗਿੱਛ ਕਰਨੀ ਆ, ਉਹ ਕਰ ਸਕਦੇ ਹੋ ਤੁਸੀਂ।
ਹਾਂਜੀ
ਫਿਲਹਾਲ ਵੀਰਾਂ ਦਾ ਵੀ ਸੌਦਾ ਚੱਲਣ ਡਿਆ। ਬਾਕੀ ਮੁੱਠੀ ਥਣ ਆ, ਠੰਡੀ ਮਿੱਠੀ ਆ, ਲੇਵੇ ਆਰਡਰ ਦੀ ਕੁਆਲਿਟੀ ਤੋਂ ਪਤਾ ਲੱਗ ਜੂਗਾ ਵੀ 25 ਕਿਲੋ ਵਾਲੀ।
ਹਾਂਜੀ, ਆ ਲੇਵਾ ਤੇ ਵੇਖੋ, ਫਿਕਸ ਲੇਵਾ ਤੇ ਫਿਕਸ ਲੇਵਾ, ਕੋਈ ਇਹ ਨਹੀਂ ਵੀ
ਭਾਈ ਬੜੀ ਵਹਿੜਿਆ ਕਰਮ ਵਾਲੀ ਆਵੇ।
ਹਾਂ ਠੀਕ ਆ।
ਹੋਇਆ, ਦੇਖੋ ਫਿਕਸ। ਇਹ ਵਜਨ ਵੀ ਪੂਰਾ ਅਰਬਾਂ ਹੀ ਅਰਬਾਂ ਵਜਨ ਆ।
ਹਾਂ
25 ਕਿਲੋ ਭਾਈ ਹੋਊਗਾ ਦੁੱਧ ਕਰਮਾਂ ਵਾਲੀ।
ਲਓ ਜੀ, ਪੂਰੀ ਭਾਰੀ ਆ ਵਜਨ ਲੋਡ ਵਾਲੀ।
ਥਣ ਥੁਣ ਬਹੁਤ ਸੋਹਣਾ ਲੱਗਾ ਮੁੱਠੀ ਆ।
ਠੀਕ ਹੈ ਜੀ। ਲਓ ਵੀ, ਬਾਕੀ ਚਲੋ ਗੱਲਬਾਤ ਚੱਲਦੀ ਹੈ, ਜੇ ਕਿਸੇ ਨੇ ਪੁੱਛਗਿੱਛ ਕਰਨੀ ਕਰ ਲਈ ਆਪਦੀ।
ਆ ਕੋਈ ਗੱਲ ਨਹੀਂ, ਬਾਕੀ ਜੇ ਕੋਈ ਗੱਲ ਸੋਚ ਜੇ ਕੋਈ ਨਹੀਂ ਵੀ ਹੋਈ ਤੇ ਫਿਰ ਫੋਨ ਤੇ ਭੈਣ ਭਰਾ ਗੱਲ ਕਰ ਲੈਣ। ਪਹਿਲੀ ਗੱਲ ਤਕਰੀਬਨ ਨਾ ਕੇਸ ਦਰਜ ਹੋਇਆ ਹੀ ਆ।
ਹਾਂ, ਠੀਕ ਆ।
ਹਾਂਜੀ।
ਲਓ ਵੀ, ਓਕੇ ਵੀਰ।
ਕਰਾਈ ਜਾਣੀ ਉਹਨਾਂ ਨੇ।
ਤੇ ਵੀਰ ਸਤਨਾਮ, ਇੱਕ ਸੰਪਰਕ ਨੰਬਰ ਬੋਲ ਦਿਓ ਜੀ।
ਓਕੇ ਜੀ। ਨੰਬਰ ਆਪਣਾ ਹੈਗਾ ਵੀਰ ਜੀ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜੀ।
ਹਾਂ, ਠੀਕ ਆ ਜੀ।
ਹਾਂਜੀ।
ਲਓ ਵੀ ਦੋਸਤੋ, ਨੰਬਰ ਸਕਰੀਨ ਦੇ ਉੱਤੇ ਲਾ ਦਿੱਤੇ ਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਧੰਨਵਾਦ ਸਾਰੇ ਭਰਾਵਾਂ ਦਾ ਫੁੱਲ ਵੀਡੀਓ ਵੇਖਣ ਦੇ ਲਈ। ਬਾਕੀ ਦੱਬ ਕੇ ਸ਼ੇਅਰ ਕਰ ਦਿਓ, ਮਾਲ ਵੱਡੀ ਗਿਣਤੀ ਦੇ ਵਿੱਚ ਆਉਂਦਾ ਰਹਿੰਦਾ ਤਾਂ ਬਿਲਕੁਲ ਰੀਜ਼ਨੇਬਲ ਜਿਹੜੇ ਪ੍ਰਾਈਸ ਹੁੰਦੇ ਆ, ਜਾਇਜ਼ ਮੁੱਲ ਹੁੰਦੇ ਆ, ਵੀ ਧੜਾ ਧੜ ਮਾਲ ਵਿਕ ਜਾਂਦਾ ਪਾਉਂਦੇ ਆ ਸਾਰ।
ਹੋਰ ਬੋਲ ਲੈਂਦੇ।
ਧੰਨਵਾਦ ਸਾਰੇ ਭਰਾਵਾਂ ਦਾ ਫੁੱਲ ਵੀਡੀਓ ਵੇਖਣ ਦੇ ਲਈ।